ਇਹਨਾਂ ਤਬਾਹ ਹੋ ਗਿਆ ਜੀ, ਬਾਹਰ ਕੱਢ ਕੱਢ ਸੁੱਟਣੇ ਸਰ।
ਵਾਹ।
ਕੀ ਕਰੀਏ, ਇਹਨਾਂ ਲਵੇ ਵੇ ਰੋਣ ਆਉਂਦਾ ਵਾ, ਕਿੱਥੋਂ ਕਮਾਏ ਜਾਣੇ ਆ?
ਤੇ ਆਪਾਂ ਭਾਜੀ ਹਰ ਇੱਕ ਉਸ ਘਰ 'ਚ ਜਾਣਾ ਜਿੱਥੇ ਲੋੜ ਆ ਨਾ।
ਹਾਂਜੀ ਹਾਂਜੀ।
ਜੀ।
ਦੂਜਾ ਨਹੀਂ ਜੇ ਹੁਣ
ਇਹ ਤੁਸੀਂ ਇਹਦੇ ਥੱਲੇ ਨਾ ਰਹੋ।
ਨਹੀਂ, ਆ ਬਾਹਰ ਤੰਬੂ ਲਾਇਆ।
ਇਹਦੇ ਥੱਲੇ ਨਾ ਰਹੋ। ਹਾਂਜੀ।
ਕੱਪੜੇ ਆਪਾਂ ਸਾਰੇ ਸੁੱਟਤੇ।
ਭੈਣ, ਕੰਬਲ ਇੱਕ ਹੋਰ ਦੇ ਆ ਭੈਣ ਨੂੰ। ਲੈ ਮੇਰੀ ਭੈਣ। ਮਾਤਾ, ਪਾਣੀ ਕਿੱਦਾਂ ਹੁਣ, ਠੀਕ ਆ?
ਪਾਣੀ ਪੁੱਤ ਵਧੀਆ, ਆਪੇ ਹੋ ਜਾਏਗਾ। ਮਹਾਰਾਜ ਸੱਚਾ ਪਾਤਸ਼ਾਹ ਮੇਰਾ ਪੁੱਤਰਾ।
ਚਲੋ, ਚਲੋ, ਠੀਕ,
ਮੈਨੂੰ ਬਹੁਤ ਦੁੱਖ ਹੈ ਜੀ, ਇੱਧਰ ਕੋਈ ਵੀ ਨਹੀਂ ਆਉਂਦਾ ਸਾਡੇ ਘਰ।
ਇਹ ਮਾਂ ਮੇਰੀ ਲੈ, ਤੇਰਾ ਪੁੱਤ ਆ ਗਿਆ ਆ।
ਬਚੇ ਮਾਂ ਘਰੇ।
ਅੱਛਾ, ਰਾਤ ਅੰਦਰ ਸੀਗੇ, ਸੁੱਤੇ ਹੋ? ਤੁਹਾਡਾ ਭਲਾ ਹੋਵੇ। ਤੇ ਆ ਸਾਰੇ ਗਾਡਰ ਦੇਖੋ ਥੱਲੇ ਡਿੱਪੇ ਆ ਨੇ, ਬਾਲੇ ਥੱਲੇ ਡਿੱਪੇ, ਸਾਰਾ ਕੁਝ, ਫਰਿੱਜਾਂ, ਸਭ ਕੁਝ ਹੀ ਖਰਾਬ ਹੋ ਗਿਆ।
ਦਾ ਬੜੀਆਂ ਪਾਟੀਆਂ, ਬੜਾ ਨੁਕਸਾਨ ਹੋ ਜਾਂਦਾ ਇੱਥੇ ਤਾਂ।
ਬਾਬਾ ਜੀ, ਇੱਥੇ ਕਿੰਨਾ ਕਿੰਨਾ ਪਾਣੀ ਸੀਗਾ?
ਪਾਣੀ ਕਿੰਨਾ ਕਿੰਨਾ ਪਾਣੀ ਹੀ ਪੀਣਾ ਨੂੰ ਪਾਣੀ।
ਮਾਤਾ ਜੀ, ਇਹ ਚੀਜ਼ਾਂ ਕੋਈ ਦਿਖਾ ਨਹੀਂ ਰਿਹਾ, ਕੋਈ ਆਉਂਦੇ ਨਹੀਂ ਵੀਡੀਓ ਬਣਾਉਣ ਲੋਕੀ?
ਨਹੀਂ ਨਹੀਂ, ਵੀਡੀਓ ਬਣਾਉਣੀ ਆਉਂਦੀ ਆ ਰਾਸ਼ਨ ਦੀ।
ਨਹੀਂ ਨਹੀਂ, ਵਾਹ ਵਾਹ।
ਬਹੁਤ ਪਾਣੀ ਸੀ ਇੱਥੇ।
ਓਹੋ, ਬਹੁਤ ਨੁਕਸਾਨ ਹੋਇਆ ਯਾਰ। ਇਸ ਵੇਲੇ ਮੇਰੇ ਹਿਸਾਬ ਨਾਲ ਅੰਦਰ ਰਹਿਣਾ ਬੜਾ ਰਿਸਕੀ ਆ, ਕਿਉਂਕਿ ਸਾਰੀਆਂ ਹੀ ਤੇੜਾਂ ਆ ਗਈਆਂ ਆ। ਫਿਰ ਤੁਸੀਂ ਸਮਾਨ ਕੱਢ ਕੇ ਸ਼ਿਫਟ ਕਰਕੇ ਇਹਨੂੰ ਕਰਾਉਣਾ ਪੈਣਾ। ਇਦਾਂ ਨਾ ਮੇਰਾ ਵੀਰਾ ਅੰਦਰ ਰਹੋ ਨਾ।
ਭਾਈ, ਸਾਡੇ ਕੋਲ ਖਰਚਾ ਇੰਨੀ ਜੋਗ ਨਹੀਂ ਅਜੇ।
ਓਹੋ ਹੋ, ਤੁਹਾਡਾ ਭਲਾ ਹੋਵੇ। ਇੱਥੇ ਕਿੰਨਾ ਕੁ ਭੈਣੇ ਪਾਣੀ ਸੀਗਾ? ਅੱਛਾ, ਹੁਣ ਤੁਸੀਂ ਇੱਥੇ ਓਏ ਹੋਏ ਹੋਏ।
ਸਾਡਾ
ਪਾਣੀ ਦਾ ਜਿਹੜਾ ਸੈਲਾਬ ਆਇਆ ਸੀ, ਉਹਦੇ ਵਿੱਚ ਬਹੁਤ ਕੁਝ ਗਵਾ ਲਿਆ ਹਨਾ ਪੰਜਾਬ ਨੇ, ਤੇ ਹਜੇ ਵੀ ਪਾਣੀ ਇਹਨਾਂ ਪਿੰਡਾਂ 'ਚ ਖੜਾ ਆ। ਤੇ ਅਸੀਂ ਆਏ ਆ ਅੱਜ ਘੋਨੇ ਕਲਾਂ ਤੋਂ ਅੱਗੇ ਜਿਹੜਾ ਡੇਰਾ ਬਾਬਾ ਨਾਨਕ ਨੂੰ ਰੋਡ ਗਿਆ ਨਾ ਕੋਰੀਡੋਰ, ਉਸ ਤੋਂ ਇੱਕ ਸਾਈਡ ਤੇ ਪਿੰਡ ਪੈਂਦਾ ਧਰਮਕੋਟ ਤੋਂ ਪਹਿਲਾਂ ਸ਼ਹਿਜ਼ਾਦਾ ਕਲਾਂ। ਔਰ ਇਹਨਾਂ ਪਿੰਡਾਂ ਦੇ ਵਿੱਚ ਪਾਣੀ ਦੀ ਵੀ ਬਹੁਤ ਭਰਮਾਰ ਸੀ। ਇਸੇ ਸਾਈਡ ਤੋਂ ਪਾਣੀ ਕਹਿੰਦਾ ਉਧਰ ਗਿਆ, ਸ਼ਾਇਦ 5-5 6-6 ਫੁੱਟ ਜਿਹੜੀ ਤਹਿ ਪਾਣੀ ਦੀ ਛੱਲਾਂ ਮਾਰਦੀ ਉਹਨੂੰ ਗਈ ਨਾ।
ਜੀ, ਤਹਿ ਮਾਰਦੀ ਆਈ।
ਹਨਾ?
ਉਹ ਸਾਹਮਣੇ ਵੀ ਇੱਕ ਬੰਨ ਟੁੱਟਾ ਪਿਆ ਉੱਥੇ।
ਹਾਂਜੀ।
ਸਾਹਮਣੇ ਟੁੱਟਾ ਪਿਆ।
ਓਕੇ, ਤੇ ਜਿਹੜੇ ਇੱਥੇ ਦੇ ਇਹਨਾਂ ਦਾ ਰਹਿਣਾ ਸਹਿਣਾ ਹੈ ਨਾ, ਉਹ ਇੱਕਦਮ ਖਲੋ ਗਿਆ, ਰੁਕ ਗਿਆ ਹੈ ਨਾ। ਘਰ ਜਿਹੜੇ ਆ, ਮੈਂ ਘਰ ਵੀ ਦਿਖਾਉਣ ਦੀ ਕੋਸ਼ਿਸ਼ ਕਰਦਾ ਤੇ ਉਹ ਵੀ ਤੁਹਾਨੂੰ ਦਿਖਾਉਂਦਾ ਵੀ ਬਿਲਕੁਲ ਢਹਿ ਢੇਰੀ ਹੋ ਚੁੱਕੇ ਆ, ਪਾਣੀ ਦੇ ਮਾਰ ਹੇਠ ਆ ਗਏ ਉਹ ਆ। ਤੇ ਕੁਝ ਤਿਲ ਫੁੱਲ ਸੇਵਾ ਲੈ ਕੇ ਆਏ ਆ ਤੇ ਉਹਨਾਂ ਦੇ ਵਿੱਚ ਆਪਾਂ ਤੁਹਾਨੂੰ ਉਹਨਾਂ ਦੇ ਘਰਾਂ ਦਾ ਵੀ ਹਾਲ ਸੁਣਾਵਾਂਗੇ। ਔਰ ਇਹ ਵੀਡੀਓ ਬਣਾਉਣ ਦਾ ਮਕਸਦ ਇੱਕੋ ਹੀ ਆ ਵੀ ਮੇਰੇ ਵੀਰ ਭਰਾ, ਮੇਰੀਆਂ ਭੈਣਾਂ, ਮੇਰੇ ਭਰਾ ਜਿਹੜੇ ਵੀ ਸੇਵਾ ਕਰਨਾ ਚਾਹੁੰਦੇ ਆ, ਮੈਂ ਕੋਸ਼ਿਸ਼ ਕੀਤੀ ਆ ਵੀ ਉਹਨਾਂ ਘਰਾਂ ਤੱਕ ਪਹੁੰਚਣ ਦੀ। ਜਾਂ ਉਹਨਾਂ ਘਰਾਂ ਤੱਕ ਪਹੁੰਚਾਂਗੇ ਤਾਂ ਮੇਰਾ ਸਾਥ ਮੇਰਾ ਆਸ਼ੂ ਵੀਰਾ ਦੇ ਰਿਹਾ ਅਜਨਾਲੇ ਤੋਂ, ਤੇ ਜਿਨ੍ਹਾਂ ਨੂੰ ਲੋੜ ਹੈ ਐਕਚੁਅਲ ਦੇ ਵਿੱਚ। ਹਾਂਜੀ, ਸਤਿ ਸ੍ਰੀ ਅਕਾਲ ਜੀ। ਤੇ ਇਹ ਜੋ ਕੁਝ ਹੋਇਆ ਨਾ, ਇਹ ਬਹੁਤ ਮਾੜਾ ਹੋਇਆ। ਪਹਿਲਾਂ ਤਾਂ ਜੀ ਇਹ ਪ੍ਰਮਾਤਮਾ ਇਦਾਂ ਕਿਸੇ ਨਾਲ ਨਾ ਕਰੇ ਨਾ।
ਰੋਣ ਦਾ ਡਾਣੇ ਕਿੱਥੋਂ
ਵਾਹਿਗੁਰੂ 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 ਵਾਹਿਗੁਰੂ।
ਗਰੀਬ ਨੇ ਕਿੱਥੋਂ ਸਰ ਜੀ ਕਮਾਉਣੀ?
ਓਏ ਹੋਏ ਹੋਏ ਹੋਏ।
ਇਹ ਸਾਰਾ ਪਾਣੀ ਦੇ ਨਾਲ ਤਬਾਹ ਹੋ ਗਿਆ।
ਪਾਣੀ ਨਾਲ ਤਬਾਹ ਹੋ ਗਿਆ ਜੀ, ਬਾਹਰ ਕੱਢ ਕੱਢ ਸੁੱਟਣੇ ਸਰ।
ਵਾਹਿਗੁਰੂ।
ਕੀ ਕਰੀਏ, ਇਹਨਾਂ ਨਾਲ ਵੇਖ ਵੇਖ ਰੋਣ ਆਉਂਦਾ ਵਾ, ਕਿੱਥੋਂ ਕਮਾਏ ਜਾਣੇ ਆ?
ਇਹੀ ਤਾਂ ਖਾਣਾ ਸੀਗਾ, ਇਹਦੇ ਲਈ ਤਾਂ ਬੰਦਾ ਦੌੜਾ ਫਿਰਦਾ ਹੈ।
ਤੇ ਇਹਦਾ ਇਹ ਅਸੀਂ ਹੁਣ ਕਿਸ ਤਰ੍ਹਾਂ ਸੁੱਟਿਆ, ਤੁਸੀਂ ਹਿਸਾਬ ਲਾਓ ਵੀ ਇਹ ਰਿਜ਼ਕ ਸੁੱਟਣ ਵਾਲੀ ਚੀਜ਼ ਥੋੜ੍ਹੀ ਹੈ ਕੋਈ।
ਸੁੱਟਣ ਵਾਲੀ ਨਹੀਂ।
ਇਹਦੇ ਮਗਰ ਇਹ ਅੰਨ ਭਗਵਾਨ ਦਾ।
ਵਾਹਿਗੁਰੂ। ਆਜੋ ਆਪਾਂ ਦਿਖਾਉਂਦੇ ਹਾਂ ਅੰਦਰ ਵੀ ਜੀ।
ਘਰ ਵੇਖੋ ਤੁਸੀਂ ਹੁਣ, ਘਰ ਵੀ ਬਹੁਤ ਮਾੜਾ ਹਾਲ ਆ।
ਅੱਛਾ, ਹੁਣ ਤੁਸੀਂ ਇੱਥੇ ਮੋਹਰੇ ਰਹਿ ਰਹੇ ਇਹਦੇ ਵਿੱਚ ਨਾ?
ਅਸੀਂ ਵੀ ਵਿੱਚ ਰਹਿ ਰਹੇ ਹਾਂ।
ਵਾਹਿਗੁਰੂ। ਇਹ ਸ਼ਹਿਜ਼ਾਦਾ ਕਲਾਂ 'ਚ ਹੀ ਆਉਂਦਾ ਨਾ?
ਸ਼ਹਿਜ਼ਾਦਾ ਹੀ ਸ਼ਹਿਜ਼ਾਦਾ ਕਲਾਂ ਜੀ ਆ ਸਾਰਾ ਏਰੀਆ।
ਤੇ ਅੰਦਰ ਪਾਣੀ ਬਿਲਕੁਲ।
ਵੇਖੋ ਤੁਸੀਂ ਜਾ ਕੇ ਵੇਖੋ, ਪਾਣੀ ਛੱਤ ਨਾਲ ਲੱਗ ਗਿਆ ਹਿਸਾਬ ਨਾਲ, ਵੇਖ ਸਕਦੇ ਹੋ।
ਵਾਹਿਗੁਰੂ। ਛੱਤ ਨਾਲ ਲੱਗ ਗਿਆ। ਵਾਹਿਗੁਰੂ ਵਾਹਿਗੁਰੂ।
ਇਹਦੇ ਵਿੱਚ ਕੋਈ ਓਹਲਾ ਨਹੀਂ ਆਪਾਂ।
ਅੱਛਾ, ਹੁਣ ਤੁਸੀਂ ਇੱਥੇ ਓਏ ਹੋਏ ਹੋਏ ਹੋਏ।
ਆਹ ਵੇਖ ਲਓ ਸਾਡਾ ਸਮਾਨ, ਆਟਾ ਦਾਲਾਂ, ਇਹ ਵੀ ਸੰਗਤ ਦੇ ਗਈ ਆ, ਨਹੀਂ ਤਾਂ ਸਾਡੇ ਕੋਲ ਕਿੱਥੋਂ ਆਉਣਾ ਆਟਾ।
ਇਹ ਆਟਾ। ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ।
ਆਹ ਇੱਕ ਗਊ ਸੀ, ਉਹਦੇ ਲਈ ਤੂੜੀ ਤਾੜੀ ਵੀ ਨਹੀਂ ਉਹੋ ਜਿਹੀ ਮਿਲੀ, ਚਲੋ ਖਾਂਦੀ ਆ ਵਿਚਾਰੀ,
ਜੀ।
ਜੋ ਉਹਦੇ ਕਰਮਾਂ 'ਚ ਆ ਉਹ ਮਿਲਦਾ ਜਾਂਦਾ।
ਜੀ।
ਹਾਂ ਲਾਓ ਵੇਖੋ
ਕੋਈ ਇਹਦਾ ਰਸਤ ਮਿਲੀ ਆਪਾਂ ਤੱਕ ਪਹੁੰਚੀ ਆ?
ਆਟਾ ਦਾਣਾ ਤਾਂ ਬਹੁਤ ਮਿਲ ਗਿਆ ਜੀ, ਐਵੇਂ ਤੁਹਾਡਾ ਝੂਠ ਗੱਲ ਨਹੀਂ ਮਾਰੀ।
ਚਲੋ, ਨਹੀਂ ਨਹੀਂ, ਸਹੀ ਆ, ਸਹੀ ਆ।
ਹਾਂ, ਜਿਹੜੀ ਚੀਜ਼ ਮਿਲੀ ਆ ਮਿਲੀ ਆ।
ਹੁਣ ਘਰ ਦੀਆਂ ਛੱਤਾਂ।
ਵੇਖੋ ਸੱਤਾ, ਐਵੇਂ ਆਖੀਏ ਸਾਡਾ ਨਾ ਲੈਂਟਰ ਪਿਆ ਵਾ, ਝੂਠ ਨਹੀਂ ਮਾਰਨਾ।
ਜੀ ਜੀ ਜੀ।
ਆਹ ਵੇਖੋ ਮੇਰੀ ਫਰਿੱਜ, ਆਹ ਇੱਧਰ ਵੇਖੋ ਸਰ, ਆਹ ਵੇਖੋ ਫਰਿੱਜ, ਇਹਦਾ ਵੇਖੋ ਤੁਸੀਂ ਕਿੰਨਾ ਨੁਕਸਾਨ ਹੋ ਗਿਆ, ਚੱਲਣੀ ਨਹੀਂ।
ਜੀ ਜੀ। ਵਾਹਿਗੁਰੂ ਵਾਹ। ਨਹੀਂ, ਇਹ ਨਹੀਂ ਚੱਲਣੀ, ਖਰਾਬ ਹੋ ਗਈ ਹੁਣ
ਆਹ ਵੇਖੋ ਪੇਟੀਆਂ ਪੁਟੀਆਂ ਜਾਂ ਬਾਹਰ ਕੱਢੀਆਂ ਜੇ, ਆਹ ਵੇਖੋ ਤੁਸੀਂ ਸਾਰਾ ਸਮਾਨ।
ਜੀ। ਓਏ ਹੋਏ ਹੋਏ।
ਆਹ ਵੇਖੋ ਕੀ ਅਸੀਂ ਬਣਾਇਆ, ਸਾਡਾ ਹਾਲ ਕੀ ਆ।
ਓਹੋ,
ਆਹ ਤੁਹਾਡੇ ਵਰਗੇ ਸਾਹਿਬ ਕੋਈ ਬਿਸਤਰਾ ਦੇ ਗਿਆ ਜੀ, ਕੋਈ ਕੰਬਲ ਦੇ।
ਆਹ ਸਾਰਾ ਸਮਾਨ ਘਰ ਦਾ ਰੱਖਿਆ ਹੈ ਨਾ ਇੱਥੇ।
ਆਹ ਵੇਖੋ
ਓਹੋ ਹੋ ਹੋ। ਇਹ
ਇੱਧਰ ਵੇਖੋ, ਅੰਦਰ ਵੇਖ ਲਓ, ਕੀ ਕਰਾਂਗੇ, ਕਿੱਥੇ ਵੜਾਂਗੇ।
ਓਹੋ, ਆਹ ਸਾਰੀ ਮਿੱਟੀ ਵੜ ਗਈ ਆ, ਚੜ ਗਈ ਆ।
ਆਹ ਵੇਖੋ,
ਓਏ ਹੋਏ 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 ਹੋਏ।
ਸੱਪਾਂ ਨੂੰ ਡਰਦੇ ਸੀ, ਅੰਦਰ ਨਹੀਂ ਵੜਦੇ। ਨਹੀਂ ਹੁਣ ਕੋਈ ਗੱਲ ਨਹੀਂ, ਦਵਾਈ ਦਵੂਈ ਪਵਾਈ ਆ ਤੇ ਇਹਦੇ ਵਿੱਚ
ਵਾਹ। ਓਹੋ, ਇਹ ਸਾਰੀ ਮਿੱਟੀ ਪਾਣੀ ਨਾਲ ਆ ਗਈ ਅੰਦਰ।
ਪਾਣੀ ਨਾਲ ਸਾਰੀ ਇਕੱਠੀ ਕੁੱਠੀ ਪਾਣੀ ਨਾਲ ਮਿੱਟੀ ਆ ਗਈ ਆ।
ਤੁਹਾਡਾ ਭਲਾ ਹੋਵੇ।
ਉਹ ਟੀਵੀ ਵੱਜਿਆ, ਉਹ ਵੀ ਪਤਾ ਨਹੀਂ ਕਿਸ ਤਰ੍ਹਾਂ ਵੱਜ ਗਿਆ।
ਬਹੁਤ ਮਾੜੇ ਹਾਲਾਤ ਆ। ਸ਼ਹਿਜ਼ਾਦਾ ਕਲਾਂ ਖਲਾ ਧਰਮਕੋਟ ਤੋਂ ਕਿਲੋ 1.5 ਕਿਲੋਮੀਟਰ ਪਹਿਲਾਂ ਹੈ ਇਹ ਪਿੰਡ ਦਾ ਇਹ ਘਰ ਜਿਹੜਾ
ਹਾਂਜੀ,
ਆਵੇ ਉਹ ਵੀ ਸਾਡਾ ਕਟਰਾ ਡਿੱਗਾ ਜੀ ਛੱਤ।
ਹੈ। ਜੀ ਜੀ ਜੀ। ਇਹ ਤੂੜੀ ਵਾਲਾ ਇਹਨਾਂ ਦਾ ਜਿਹੜਾ ਕੋਠਾ ਸੀ, ਤਕਰੀਬਨ ਇਹ ਸਾਰਾ ਤੂੜੀ ਜਿਹੜੀ ਆ ਇਹ ਵੀ ਸਾਰੀ ਪਾਣੀ ਨਾਲ ਭਿੱਜ ਗਈ ਆ ਤੇ ਕੋਠੇ ਵੀ ਸਾਰੇ ਡਿੱਗਣ ਦੇ ਕਗਾਰ ਤੇ ਹੀ ਆ ਨਾ ਇਹ ਵੀ। ਓਹੋ, ਤੇ ਪਾਣੀ ਤਾਂ ਉਤਰ ਗਿਆ, ਪਰ ਪਿੱਛੇ ਜਿਹੜਾ ਇੱਕ ਦਰਦਨਾਕ ਮੰਜ਼ਰ ਦੇ ਕੇ ਗਿਆ ਨਾ, ਇਹ ਰੂਹ ਕੰਬਾ ਦਿੰਦਾ ਨਾ। ਤੇ ਚਲੋ ਕੋਸ਼ਿਸ਼ ਆ ਜੀ, ਅੱਜ ਤਿਲ ਫੁੱਲ ਥੋੜੀ ਬਹੁਤੀ ਸੇਵਾ ਜੋ ਲੈ ਕੇ ਆਏ ਆ ਮਨਜ਼ੂਰ ਕਰਿਓ। ਤੇ ਵੀਡੀਓ ਬਣਾਉਣ ਦਾ ਫਿਰ ਮਕਸਦ ਇਹੀ ਆ ਵੀ ਕੋਈ ਵੀਰ ਭਰਾ, ਕੋਈ ਮੇਰੀ ਭੈਣ ਆਵੇ ਤਾਂ ਤੁਹਾਡੇ ਤੱਕ ਪਹੁੰਚੇ, ਤੇ ਚਲੋ ਜਿਹੜਾ ਇਹ ਤੁਹਾਡਾ ਨੁਕਸਾਨ ਹੋਇਆ ਨਾ ਤਿਲ ਫੁੱਲ ਕਰਕੇ, ਉਹ ਜ਼ਰੂਰ ਤੁਹਾਡਾ ਪੂਰਾ ਕਰੇ। ਤੁਸੀਂ ਮੈਨੂੰ ਆਪਣਾ ਨਾਂ ਦੱਸੋ ਤੇ ਭਾਜੀ ਫੜਿਓ ਆਪਣਾ, ਇੱਧਰ ਆਓ ਜੋ ਤੁਸੀਂ ਇੱਥੇ ਨਾਲ ਆ ਜਾਓ। ਆਪਣਾ ਨਾਂ ਦੱਸੋ।
ਮੇਰਾ ਸਿੰਦਾ ਜੀ ਨਾਂ, ਉਤਰਾ ਸੁਰਿੰਦਰ ਸਿੰਘ ਹੀ, ਪਰ ਕਾਰਡ ਮੇਰੇ ਤੇ ਸਿੰਦਾ ਲਿਖਿਆ।
ਪਿੰਡ ਦਾ ਨਾਂ ਦੱਸੋ।
ਪਿੰਡ ਸ਼ਹਿਜ਼ਾਦਾ ਕਲਾਂ।
ਜੀ ਜੀ।
ਹਾਂਜੀ।
ਤੇ ਦੱਸੋ, ਤੁਹਾਨੂੰ ਇੱਧਰ ਦੱਸ ਦਿਓ ਸੰਗਤ ਨੂੰ।
ਵੀ ਵਾਹਿਗੁਰੂ ਜੋ ਵੀ ਸੇਵਾ ਇਹਨਾਂ ਦੇ ਮਨ ਚ ਆਉਂਦੀ ਆ ਕਰ ਦੇਣ ਤੇ ਬਹੁਤ ਧੰਨਵਾਦ ਹੈ।
ਜੀ ਜੀ ਵਾਹਿਗੁਰੂ। ਚਲੋ ਸੰਗਤ ਦੇਖ ਰਹੀ ਆ, ਸਾਰੇ ਜਾਣੇ ਦੇਖਦੇ ਪਏ ਆ ਤੇ ਜ਼ਰੂਰ ਤਿਲ ਫੁੱਲ ਕਰਨਗੇ ਸਾਰੇ ਜਾਣੇ ਨਾ ਜੀ।
ਇਹਨਾਂ ਨੂੰ ਬਾਬਾ ਨਾਨਕ ਬਲ ਬਖਸ਼ੇ।
ਵਾਹਿਗੁਰੂ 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 ਵਾਹਿਗੁਰੂ। ਓਹੋ ਚਲੋ ਕੋਈ
ਬੜਾ ਜਵਾਨ ਸੀ।
ਕੱਲਾ ਕੱਲਾ ਸਿੱਟਾ ਚੁਣ ਕੇ ਲਿਆਏ ਆ ਪੈਲੀ ਦੇ ਵਿੱਚੋਂ ਤੇ ਫੇਰ ਦਾਣੇ ਬਣਾਏ ਆ।
ਉਹਨੂੰ ਲੱਭਦੇ ਆ, ਅੱਜ ਆਪ ਬੁੱਢੇ ਹੋ ਗਏ ਆ।
ਓਏ ਹੋਏ ਹੋਏ।
ਉਹ ਕਿਸ ਤਰ੍ਹਾਂ ਅਸੀਂ ਹੁਣ ਜਿਹੜੇ ਸੁੱਟਣ ਡੇ ਰੋਣ ਡੇ ਆ।
ਕਰਨਾ?
ਚਲੋ ਉਹ ਤਾਂ ਨਹੀਂ ਮੋੜ ਕੇ ਲਿਆ ਸਕਦੇ।
ਨਹੀਂ, ਉਹ ਨਹੀਂ।
ਚਲੋ ਤਿਲ ਫੁੱਲ ਇਹ ਆ ਵੀ ਦੇਖਣ ਵਾਲੇ ਮੇਰੇ ਵੀਰ ਭਰਾ ਇੰਨਾ ਜ਼ਰੂਰ ਕਰਨ, ਜਿਹੜੇ ਲਾਗੇ ਦੇ ਵੀ ਆ ਉਹ ਵੀ ਹਨਾ, ਜਿਹੜੀ ਚੀਜ਼ ਦੀ ਲੋੜ ਆ ਨਾ ਤੇ ਇਹਨਾਂ ਦੀ ਜ਼ਰੂਰ ਜਿੰਨੀ ਹੋ ਸਕਦੀ ਆ ਜ਼ਰੂਰ।
ਅਸੀਂ ਮੂੰਹ ਨਹੀਂ ਸਾਹਿਬ ਜੀ ਕੋਈ ਮੰਗਦੇ ਜੋ ਉਹਨਾਂ ਦੀ ਮਰਜ਼ੀ ਹੈ।
ਜੀ। ਵਾਹਿਗੁਰੂ ਵਾਹਿਗੁਰੂ। ਤੇ ਆ ਲਓ ਜੀ, ਤੇ ਇਹ ਸਾਡੇ ਜਿਹੜੇ NRI ਵੀਰ ਆ ਨਾ, ਨਹੀਂ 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 ਪਲੀਜ਼, ਇਹ ਮੈਂ ਕਹਿੰਦਾ ਵੀ ਇਹ ਜਿਹੜੇ ਸਾਡੇ NRI ਵੀਰ ਆ ਨਾ ਬਾਹਰ ਬੈਠੇ ਆ, ਉਹਨਾਂ ਦੇ ਸਹਿਯੋਗ ਨਾਲ ਸਾਡੇ ਤਾਂ ਦਾਸ ਦੀ ਇੱਕ ਸੇਵਾ ਲੱਗੀ ਆ ਵੀ ਉਹਨਾਂ ਤੱਕ, ਉਹਨਾਂ ਦੇ ਹੱਥਾਂ ਤੱਕ ਨਾ ਤੁਸੀਂ ਇਹ ਚੀਜ਼ ਦੇ ਕੇ ਆਓ ਵੀ ਗਲਤ ਹੱਥਾਂ 'ਚ ਨਾ ਪਹੁੰਚੇ ਨਾ।
ਬਹੁਤ
ਤੇ ਇਹ ਕੰਬਲ ਤਾਂ ਕੁਛ ਇਹ ਕੁਛ ਵੀ ਨਹੀਂ, ਇਹ ਕੁਛ ਨਹੀਂਗਾ, ਇਹ ਤੁਹਾਨੂੰ ਤੂੰ ਸਾਡੇ ਕੋਲ ਤਾਂ ਮੈਂ ਕਹਿੰਦਾ ਹਰ ਚੀਜ਼ ਦੀ ਲੋੜ ਆ ਜੀ ਇੱਥੇ।
ਅਸੀਂ ਗਲਤ ਨਹੀਂ ਮੰਗਿਆ ਤੁਹਾਡੇ।
ਚਲੋ ਮੈਂ ਦੇਖਣ ਵਾਲਿਆਂ ਨੂੰ ਕੋਸ਼ਿਸ਼ ਕਰਾਂਗੇ ਫਿਰ ਇੱਕ ਵਾਰੀ ਤੁਹਾਡੇ ਤੋਂ ਗੇੜਾ ਮਾਰੀਏ।
ਪਾਣੀ ਵਾਹਵਾ ਆਇਆ।
ਕਿਹੜਾ ਕਿਹੜਾ ਪਿੰਡ ਆਪਣਾ?
ਧਰਮਕੋਟ ਪੱਤਣ।
ਤੇ ਹੁਣ ਕਿੱਦਾਂ ਉਤਰਿਆ ਜੀ?
ਉਤਰਿਆ ਹੁਣ।
ਚਲੋ ਕਿਰਪਾ ਸੱਚੇ ਪਾਤਸ਼ਾਹ।
ਤੇ ਮੇਰੇ ਕਮਰੇ ਦੀ ਤੇ ਮੇਰੇ ਕਮਰੇ ਦੀ ਹਾਲਤ ਬੜੀ ਮਾੜੀ ਹੈ ਤੇ ਮੈਂ ਇੱਥੇ ਬਰਾਂਡੇ ਦੇ ਵਿੱਚ ਟੀਨਾਂ ਵਾਲੇ ਦੇ ਰਹਿਣ ਡਿਆ।
ਚਲੋ ਪਰਮਾਤਮਾ ਕਿਰਪਾ ਕਰੇ ਜੀ, ਜੋ ਤਿਲ ਫੁੱਲ ਹੈ ਮਨਜ਼ੂਰ ਕਰਿਓ, ਕੋਸ਼ਿਸ਼ ਕਰਾਂਗੇ ਉਹ ਸੱਚੇ ਪਾਤਸ਼ਾਹ ਨੇ ਚਾਹਿਆ ਤਾਂ ਆਪਾਂ ਜ਼ਰੂਰ ਤੁਹਾਡੇ ਕੋਲ ਦੁਬਾਰਾ ਤੁਹਾਡੇ ਦਰਸ਼ਨ ਕਰਾਂਗੇ।
ਮਜ਼ਦੂਰੀ ਕਰਨਾ ਡੇਰਾ ਬਾਬਾ ਨਾਨਕ। ਮਜ਼ਦੂਰੀ ਕਰਨੇ ਆ ਡੇਰੇ ਖਾਸਾਂ ਵਾਲੇ ਜਾ ਕੇ ਦਿਹਾੜੀ ਕਰੀ ਤੇ ਮੇਰਾ ਬਰਾਂਡਾ ਤੇ ਮੇਰਾ ਕੋਠਾ ਪਾ ਦਿਓ, ਗਰੀਬ ਤੁਹਾਡਾ ਮੈਂ ਤੇ ਦਿਹਾੜੀਦਾਰ ਬੰਦਾ ਵਾਂ।
ਜੀ ਜ਼ਰੂਰ ਜ਼ਰੂਰ ਦਰਸ਼ਨ ਕਰਾਂਗੇ ਤੁਹਾਡੇ। ਚਲੋ ਪਰਮਾਤਮਾ ਕਰੇ ਇਹ ਜਲਦੀ ਹੋਵੇ ਜੀ, ਜਿਹੜੇ ਦੇਖਣ ਵਾਲੇ ਆ। ਹਾਂਜੀ।
ਅੱਛਾ ਅੱਛਾ, ਚਲੋ।
ਧਰਮਕੋਟ ਪੱਤਣ ਜੀ।
ਧਰਮਕੋਟ ਦਾ ਨਾ?
ਹਾਂਜੀ।
ਕਿੱਦਾਂ ਪਾਣੀ ਹੁਣ ਕਿੱਦਾਂ ਜੀ?
ਪਾਣੀ ਹੁਣ ਤੇ ਲਹਿ ਗਿਆ ਤਕਰੀਬਨ, ਅਜੇ ਵੀ 5-5 4-4 ਫੁੱਟ ਪਾਣੀ ਹੈਗਾ।
ਜੀ।
ਤੇ ਝੋਨੇ ਦੀ ਜਿਹੜੀ ਫਸਲ ਆ ਉਹ ਬਿਲਕੁਲ ਹੀ ਖਤਮ ਹੀ ਹੋ ਗਈ ਹੈ।
ਵਾਹਿਗੁਰੂ ਵਾਹਿਗੁਰੂ। ਝੋਨੇ ਦੀ ਫਸਲ ਤਾਂ ਸਾਰੇ ਪਾਸੇ ਤਬਾਹ ਹੋ ਗਈ।
ਹਾਂਜੀ, ਸਾਰੇ ਤਬਾਹ ਹੋ ਗਈ ਹੈ ਤੇ ਜਿਹੜੇ ਕਮਰੇ ਸਾਡੇ ਮਾੜੇ ਨੇ ਉਹ ਸਾਰੇ ਡਿੱਗ ਪਏ ਆ।
ਸਾਰੇ ਤਬਾਹ ਵਾਹਿਗੁਰੂ ਵਾਹਿਗੁਰੂ।
ਹਾਂਜੀ।
ਚਲੋ ਪ੍ਰਮਾਤਮਾ ਕਿਰਪਾ ਕਰੇ ਜੀ, ਸੱਜਣ ਬੇਲੀ ਬਹੁਤ ਸੇਵਾ ਤੇ ਲੱਗੇ ਹੋ ਆ, ਆਪਾਂ ਵੀ ਕੋਸ਼ਿਸ਼ ਕਰਾਂਗੇ, ਮੈਂ ਤਾਂ ਵੀਰ ਉਹਨਾਂ ਨੂੰ ਦੱਸ ਕੇ ਹਟਿਆ, ਕੋਸ਼ਿਸ਼ ਕਰਾਂਗੇ ਫਿਰ ਇੱਕ ਵਾਰੀ ਗੇੜਾ ਮਾਰੀਏ।
ਤੇ ਇਹਨਾਂ
ਤੇ ਦਾਸ ਦਾ ਇਹ ਕਹਿ ਲਓ ਵੀ ਇਹ ਇੱਕ ਸੇਵਾ ਲੱਗੀ ਆ ਵੀ ਉਹਨਾਂ ਤੱਕ, ਹਰ ਇੱਕ ਉਸ ਸ਼ਖਸ ਤੱਕ ਜਿਹਨੂੰ ਇਹ ਲੋੜ ਆ, ਉਹਨਾਂ ਦੇ ਨਾ ਇਹ ਹੱਥਾਂ 'ਚ ਦੇ ਕੇ ਆਈਏ।
ਬਹੁਤ ਧੰਨਵਾਦ।
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ। ਤੇ ਪਿੰਡ ਧਰਮਕੋਟ ਪੱਤਣ ਨਾ, ਤੇ ਇਸ ਜਗ੍ਹਾ ਤੇ ਹੁਣ ਆਪਾਂ ਜਿਹੜੇ ਪਿੰਡ ਵਾਸੀ ਆ, ਜਿੱਥੇ ਜ਼ਿਆਦਾ ਪਾਣੀ ਦਾ ਪ੍ਰਭਾਵ ਹੋਇਆ ਨਾ, ਉਸ ਜਗ੍ਹਾ ਤੋਂ, ਇਸ ਸਥਾਨ ਤੋਂ ਸ਼ੁਰੂ ਕਰਨ ਲੱਗੇ ਆ ਸੇਵਾ। ਤੇ ਪਹਿਲਾਂ ਗੁਰਦੁਆਰਾ ਸਾਹਿਬ ਦਰਸ਼ਨ ਮੇਲੇ ਕਰਕੇ ਔਰ ਪੰਜ ਕੰਬਲ ਇੱਥੇ ਮੱਥਾ ਟੇਕ ਕੇ ਉਸ ਤੋਂ ਬਾਅਦ ਸ਼ੁਰੂ ਕਰਦੇ ਆ ਜੀ। ਭਾਜੀ, ਇੱਥੇ ਰੱਖੋ, ਉੱਪਰ ਰੱਖ ਦਿਓ ਇੱਥੇ। ਵਾਹਿਗੁਰੂ ਵਾਹਿਗੁਰੂ, ਸੱਚਾ ਪਾਤਸ਼ਾਹ, ਧੰਨ ਗੁਰੂ ਨਾਨਕ। ਵਾਹਿਗੁਰੂ ਵਾਹਿ ਵਾਹ ਤੇ ਵਾਹਿ ਵਾਹਿਗੁਰੂ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਪੰਡਤ ਜੀ, ਅਰਦਾਸ ਵੀ ਕਰਨੀ ਆ ਵੀ ਆ ਜਿਹੜੀ ਬਿਪਤਾ ਹੋਈ ਆ ਨਾ, ਇਹ ਸਾਡਾ ਪੰਜਾਬ ਪਹਿਲਾਂ ਵਾਂਗੂ ਹੱਸਦਾ ਖੇਡਦਾ ਹੋ ਜਾਵੇ। ਠੀਕ ਆ ਜੀ? ਜੀ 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 ਜੀ। ਵਾਹ। ਹਾਂਜੀ ਮਾਂ ਜੀ, ਚਲੋ ਮਾਂ ਜੀ, ਘਰ ਆ ਗਏ, ਘਰ ਚਲੋ। ਹਾਂਜੀ ਹਾਂਜੀ ਹਾਂਜੀ।
ਚਲੋ।
ਤੇ ਆਪਾਂ ਭਾਜੀ ਹਰ ਇੱਕ ਉਸ ਘਰ 'ਚ ਜਾਣਾ ਜਿੱਥੇ ਲੋੜ ਆ ਨਾ। ਜੀ ਜੀ ਜੀ। ਲਿਆਓ ਨਾ ਇੱਧਰ। ਵਾਹਿਗੁਰੂ ਵਾਹਿਗੁਰੂ। ਵਾਹਿ। ਸਤਿ ਸ਼੍ਰੀ ਅਕਾਲ। ਇੱਧਰ ਹੈਗਾ ਕੋਈ? ਤੁਹਾਡਾ ਘਰ ਇਹ ਹੈ? ਅੱਛਾ ਜੀ। ਹਾਂਜੀ, ਆ ਗਏ ਆ ਜੀ। ਚਲੋ ਆ ਜਾਓ ਭਾਜੀ, ਆ ਜਾਓ ਵੀਰਾ ਜੀ। ਹਾਂਜੀ।
ਆ ਜੇ ਆ ਜੇ ਦੋ ਪਰਿਵਾਰ ਜੀ,
ਅੱਲਾ ਅੱਲਾ ਅਰੇ ਨਹੀਂ, ਕੋਈ ਨਹੀਂ, ਕੋਈ ਨਹੀਂ।
ਇਹਨੂੰ ਵਿਚਾਰੇ ਨੂੰ ਦਿਖਦਾ ਵੀ ਨਿਗਾਹ ਤੋਂ ਘੱਟ ਜੇ।
ਇੱਕ ਉਹ ਸਾਡੀ ਬੀਬੀ।
ਬੀਬੀ ਮਾਤਾ ਲਓ। ਮਾਤਾ, ਪਾਣੀ ਕਿੱਦਾਂ ਹੁਣ, ਠੀਕ ਆ?
ਪਾਣੀ ਪੁੱਤ ਵਧੀਆ ਆਪੇ ਹੋ ਜਾਏਗਾ ਮਹਾਰਾਜ ਸੱਚਿਆ ਪਾਤਸ਼ਾਹ, ਮੇਰਾ ਪੁੱਤਰ ਆਪੇ ਹੋ ਜਾਏਗਾ।
ਚਲੋ ਚਲੋ, ਠੀਕ ਠੀਕ ਆ। ਓਏ ਹੋਏ, ਆ ਮਾਤਾ, ਕਿੰਨਾ ਕਿੰਨਾ ਕੁ ਪਾਣੀ ਸੀਗਾ?
ਪਾਣੀ ਪੁੱਤ ਮੈਨੂੰ ਤਾਂ ਤੂੰ ਜਾ ਕੇ ਨਿਕਲਦੇ ਹੀ ਇੰਨਾ ਨਾ ਆ ਗਿਆ ਬਾਹਰ।
ਵਾਹ। ਕਿੰਨੇ ਜੀ ਆ ਘਰ ਦੇ?
ਕਿੰਨੇ ਘਰ ਦੇ ਮੇਰੇ ਦੋ ਬੱਚੇ ਤੇ ਇੱਕ ਗੁੱਡੀ ਆ ਤੇ ਦੋਵੇਂ ਕਾਕੇ ਵੇ, ਇੱਕ ਦਾ ਇੱਕ ਕਾਕਾ ਤੇ ਇੱਕ ਦੀ ਇੱਕ ਗੁੱਡੀ ਆ।
ਸਾਰਾ ਸਮਾਨ ਹਾਲੇ ਤੱਕ ਚੁਕਾਉਣ ਡਏ ਜੀ। ਇਹਨਾਂ ਨੂੰ ਨਾ ਸਾਡੀ ਮਾਸੀ ਜੀ ਉਧਰ ਪਿੰਡ ਆਪਣੇ ਜਿੱਥੇ ਉੱਚਾ ਥਾਂ ਸੀ ਨਾ, ਉੱਥੇ ਲੈ ਗਏ ਹਾਂ।
ਵਾਹ ਵਾਹ, ਮੈਂ
ਇੱਥੇ ਇਹਨਾਂ
ਵਾਹਿਗੁਰੂ ਵਾਹਿਗੁਰੂ।
ਵਾਹ ਵਾਹ ਮੈਂ
ਪਾਣੀ।
ਹੁਣ ਠੀਕ ਆ ਜੀ?
ਹਾਂਜੀ ਪੁੱਤ, ਮਹਾਰਾਜ ਤੁਹਾਡੇ ਦਰਸ਼ਨ ਕਰ ਲਏ ਪੁੱਤਾਂ ਨੂੰ ਮਿਲ ਪਏ ਸਭ ਕੁਝ।
ਚਲੋ ਠੀਕ ਹੈ। ਅਰੇ ਠੀਕ। ਵਾਹਿਗੁਰੂ ਵਾਹਿਗੁਰੂ।
ਇਹ ਅੱਡ ਨੇ, ਵੱਖਰੇ ਵੱਖਰੇ ਨੇ, ਇਹ ਵੱਖਰੇ ਨੇ।
ਇਹ ਦੋ ਘਰ ਆ ਇੱਥੇ, ਦੋ ਘਰ। ਜੀ ਜੀ। ਆ ਲਓ, ਫੜਾ ਦਿਓ ਭਾਜੀ। ਵਾਹਿਗੁਰੂ ਵਾਹਿਗੁਰੂ। ਆਜੋ ਅੱਗੇ ਆਜੋ।
ਆ ਦੋ ਘਰ ਜੀ, ਆ ਦੋ।
ਦੋ ਘਰ ਨੇ।
ਹਾਂਜੀ।
ਲਓ ਜੀ,
ਦਰਾਣੀ ਜਠਾਣੀ ਨੇ ਆ।
ਲਓ। ਪਾਣੀ ਕਿੱਦਾਂ ਹੁਣ, ਠੀਕ ਆ ਪਾਣੀ ਜੀ? ਉਹ ਹਾਂਜੀ।
ਕਮਰਾ ਢੱਠ ਗਿਆ ਜੀ, ਕਮਰੇ ਡਿੱਗ ਪਏ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਬਹੁਤ ਵਿਚਾਰਿਆਂ ਦਾ ਨਾ ਮਾੜਾ ਹਾਲ।
ਆਹ ਵੇਖੋ ਸਮਾਨ, ਗੱਦੇ ਗੁੱਦੇ ਖਰਾਬ, ਰਜਾਈਆਂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਓਹੋ ਹੋ ਹੋ।
ਬਹੁਤ ਪਾਣੀ ਸੀ ਇੱਥੇ।
ਓਹੋ ਹੋ, ਬਹੁਤ ਨੁਕਸਾਨ ਹੋਇਆ ਯਾਰ, ਸਾਰੀਆਂ ਕੰਧਾਂ ਵੀ ਖਰਾਬ ਹੋ ਗਈਆਂ ਨਾ। ਵਾਹਿਗੁਰੂ। ਅੱਛਾ, ਇੱਥੇ ਰਹਿੰਦੇ ਪਏ ਆ ਹੁਣ?
ਪਹਿਲਾਂ ਹੁਣ
ਓਹੋ, ਵਾਹਿਗੁਰੂ ਵਾਹਿਗੁਰੂ।
ਆ ਵੀ ਹਿਸਾਬ ਨਾਲ ਮਾੜਾ ਹੀ, ਉੱਤੇ ਸੱਤ ਵੇਖੋ ਕਿੱਦਾਂ।
ਵਾਹਿਗੁਰੂ। ਇੱਧਰ ਵੀ ਤੇੜਾਂ ਆ ਗਈਆਂ ਸਾਰੇ ਨਾ ਇੱਧਰਲੇ ਪਾਸੇ। ਹਾਂ, ਇੱਧਰ ਆ ਗਈਆਂ ਸਾਰੀਆਂ। ਚਲੋ ਪ੍ਰਮਾਤਮਾ ਭਲੀ ਕਰੇ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ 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 ਵਾਹਿਗੁਰੂ।
ਨਹੀਂ, ਦੋ ਘਰ ਨੇ ਕਹਿੰਦੇ।
ਦੋ ਘਰ ਨੇ। ਲੈ ਲੈ ਲੈ, ਨਹੀਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਠੀਕ ਹੈ। ਵਾਹਿਗੁਰੂ। ਓਹੋ ਹੋ, ਤੁਹਾਡਾ ਭਲਾ ਹੋਵੇ। ਇੱਥੇ ਕਿੰਨਾ ਕੁ ਭੈਣੇ ਪਾਣੀ ਸੀਗਾ?
ਇੱਥੇ ਤਾਂ ਪਾਣੀ ਬਹੁਤ ਆ ਜੇ, ਪਾਣੀ ਦਾ ਲੈਵਲ।
ਓਹੋ। ਕਿੰਨੇ ਜੀ ਤੁਸੀਂ, ਕਿੰਨੇ ਜੀ ਆ ਭੈਣ? ਇੱਕ ਕੰਬਲ ਦੇ ਯਾਰ, ਹੋਰ ਦੇ ਕੰਬਲ, ਇੱਕ ਕੰਬਲ ਹੋਰ ਦੇ। ਆ ਲੈ, ਆ ਲੈ। ਚਲੋ ਵਾਹਿਗੁਰੂ। ਆਇਓ ਆਇਓ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਮਾਂ ਜੀ, ਕਿੱਦਾਂ ਦਾਣਾ ਫੱਕਾ ਠੀਕ ਆ? ਵਾਹਿਗੁਰੂ। ਲਿਆਓ ਲਿਆਓ ਕੰਬਲ ਲਿਆਓ ਵੀਰਾ ਜੀ। ਉਹ ਇੱਧਰ ਲਿਆਓ ਭਾਜੀ, ਉਹ ਅੰਦਰ ਆਇਓ। ਵਾਹਿਗੁਰੂ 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 ਵਾਹਿਗੁਰੂ। ਓਹ ਓ ਹੋ ਹੋ ਹੋ।
ਆ ਵੇਖੋ।
ਇੱਥੇ ਸਿਰ ਦੇ ਉੱਪਰੋਂ ਦੀ। ਤੁਹਾਡਾ ਭਲਾ ਹੋਵੇ।
ਕੀੜੇ ਪੈ ਗਏ ਤਾਂ।
ਹਾਂਜੀ।
ਆ ਕੋਠਾ ਢਹਿ ਗਿਆ।
ਓ ਹੋ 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 ਹੋ। ਓਏ ਹੋਏ ਹੋਏ। ਮਾਤਾ ਜੀ, ਇਹ ਚੀਜ਼ਾਂ ਕੋਈ ਦਿਖਾ ਨਹੀਂ ਰਿਹਾ, ਕੋਈ ਆਉਂਦੇ ਨਹੀਂ ਵੀਡੀਓ ਬਣਾਉਣ ਲੋਕੀ?
ਨਹੀਂ ਨਹੀਂ, ਵੀਡੀਓ ਬਣਾਉਣੀ ਆਉਂਦੇ ਆ, ਰਾਸ਼ਨ ਵੀ।
ਨਹੀਂ ਨਹੀਂ ਆਉਂਦੇ ਨਾ।
ਅਜੇ ਕੋਈ ਪੈਸਾ ਧੇਲਾ ਕੋਈ ਨਹੀਂ।
ਵਾਹਿਗੁਰੂ।
ਉਹ ਜਿੱਦਾਂ
ਉਹ ਨਹੀਂ ਲੈਂਦੇ ਤੇ ਉਹ ਜੱਟ ਨਹੀਂ ਆਉਂਦੇ ਨੇ, ਅੰਦਰ ਗੱਡੀਆਂ ਵਾਲ ਲੈਂਦੇ ਨੇ।
ਮਾਤਾ ਜੀ, ਜਿੱਦਣ ਦਾ ਫਲੱਡ ਆਇਆ ਉਦੋਂ ਦਾ ਰਾਸ਼ਨ ਰੂਸ਼ਨ ਮਿਲਣ ਦਾ?
ਰਾਸ਼ਨ ਮਿਲ ਗਿਆ।
ਹਾਂਜੀ, ਲਓ ਕੋਈ ਲੈ ਦੋ ਘਰ ਆ।
ਹਾਂਜੀ।
ਦੇ ਯਾਰ, ਲਿਆ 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 ਯਾਰ, ਨਾਰਾਜ਼ ਨਹੀਂ ਕਰ, ਨਾਰਾਜ਼ ਨਹੀਂ ਕਰਨਾ, ਨਾਰਾਜ਼ ਨਹੀਂ ਕਰਨਾ। ਕਿੱਦਾਂ? ਹਾਂਜੀ, ਕਰੋ ਸਟਾਰਟ। ਵਾਹਿਗੁਰੂ ਵਾਹਿਗੁਰੂ। ਓਹੋ, ਇੱਥੇ ਬਣੀ ਕਿੰਨਾ ਕਿੰਨਾ ਸਾਡਾ
ਪਾਣੀ ਬੜਾ ਇੱਥੇ ਇੰਨਾ।
ਵਾਹਿਗੁਰੂ।
ਇਹ ਨੀਵਾਂ ਥਾਂ ਸਭ ਤੋਂ ਪਿੰਡ ਦਾ।
ਕਿੱਦਾਂ ਰਾਸ਼ਨ ਆਇਆ ਸਾਰਾ ਭੈਣ ਮੇਰੀ? ਆਉਂਦਾ ਨਾ? ਚਲੋ।
ਲੀੜੇ ਲੂੜੇ ਬਸ ਭਿੱਜੇ।
ਭੈਣ ਮੇਰੀਏ, ਚਲੋ ਜਿੰਨੇ ਤਿਲ ਫੁੱਲ ਹੈਗਾ, ਇਹ ਸਾਡੇ NRI ਭਰਾ ਜਿਹੜੇ ਨਾ, ਉਹਨਾਂ ਨੇ ਸੇਵਾ ਲਾਈ ਆ ਤੁਹਾਡੇ ਵੀਰੇ ਦੀ, ਤੇ ਅਸੀਂ ਘਰ ਘਰ ਉਹਨਾਂ ਜਗ੍ਹਾ ਤੇ ਕੋਸ਼ਿਸ਼ ਕੀਤੀ ਆ ਭੈਣ ਮੇਰੀ ਅਪਰੋਚ ਕਰਨੀ ਜਿੱਥੇ ਲੋੜ ਆ। ਮੈਂ ਤੁਹਾਡੇ ਪਿੰਡ ਆ ਕੇ ਵੀ ਇਹੀ ਰਿਕੁਐਸਟ ਕੀਤੀ ਸੀ ਵੀ ਸਾਨੂੰ ਉਹਨਾਂ ਘਰਾਂ 'ਚ ਲੈ ਕੇ ਜਾਇਓ ਜਿੱਥੇ ਵਾਕਿਆ ਹੀ ਲੋੜ ਆ। ਭਾਜੀ।
ਵਾਹਿਗੁਰੂ ਵਾਹਿਗੁਰੂ। ਤੇ ਆ ਸਾਰੇ ਗਾਡਰ ਦੇਖੋ ਥੱਲੇ ਡਿੱਪੇ ਆ ਨੇ, ਬਾਲੇ ਥੱਲੇ ਡਿੱਪੇ, ਸਾਰਾ ਕੁਝ, ਫਰਿੱਜਾਂ, ਸਭ ਕੁਝ ਹੀ ਖਰਾਬ ਹੋ ਗਿਆ। ਚਲੋ ਪ੍ਰਮਾਤਮਾ ਭਲੀ ਕਰੇ ਭੈਣ ਮੇਰੀ, ਅਰਦਾਸ ਕਰੋ ਵੀ ਇਹ ਸਾਡਾ ਪੰਜਾਬ ਪਹਿਲਾਂ ਵਾਂਗੂ ਹੱਸਦਾ ਖੇਡਦਾ ਰਹੇ, ਜਿੱਦਾਂ ਫਲੱਡ ਤੋਂ ਪਹਿਲਾਂ ਸੀਗਾ ਨਾ। ਵਾਹਿਗੁਰੂ।
ਕਿਸੇ ਦਾ ਬਾਬਾ ਜੀ ਦਿਲ ਕਰਦਾ ਕਿ ਆਪਣੇ
ਹਾਂਜੀ, ਹੋਰ ਵੀ ਹੈ ਜੀ?
ਹਾਂ,
ਲਿਆਓ ਲਿਆਓ, ਕੋਈ ਨਹੀਂ ਕੋਈ ਨਹੀਂ, ਭਾਜੀ ਕਰਿਓ।
ਪਾਪਾ ਵੀ ਸਾਡਾ ਸੀ, ਉਹ ਵੀ ਗਿਆ ਸੀ ਆਵੇ।
ਅਰੇ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਵਾਹਿਗੁਰੂ। ਓ ਹੋ ਹੋ ਭਾਜੀ, ਤੁਹਾਡਾ ਭਲਾ ਹੋਵੇ।
ਸਾਡੇ ਲੀੜੇ ਲਾੜੇ ਸਾਰੇ ਬਰਬਾਦ ਹੋ ਗਏ ਜੀ।
ਵਾਹਿਗੁਰੂ ਵਾਹਿਗੁਰੂ,
ਬੁੱਢੇ ਨੂੰ ਮਾਤਾ ਦੇ ਘਰ ਛੱਡ ਕੇ ਆਇਆ।
ਧੰਨ ਗੁਰੂ ਨਾਨਕ। ਆਹ ਤਾਂ ਸਾਰੀ ਛੱਤ ਡਿੱਗਣ ਵਾਲੀ ਹੈ ਇੱਥੋਂ ਭਾਜੀ, ਆਹ ਦਿਓ ਮਾੜਾ ਜਿਹਾ।
ਹਾਂ,
ਧੰਨ ਗੁਰੂ ਨਾਨਕ।
ਕੋਈ ਤੇ ਦੂਜਾ ਨਹੀਂ ਜੇ ਹੁਣ ਹੀ।
ਇਹ ਤੁਸੀਂ ਇਹਦੇ ਥੱਲੇ ਨਾ ਰਹੋ, ਇਹਦੇ ਥੱਲੇ ਨਾ ਰਹੋ ਨਾ, ਇਹ ਛੱਤ ਡਿੱਗ ਜਾਣੀ ਇਹਨਾਂ ਦੀ ਇੱਥੋਂ, ਹਨਾ।
ਨਹੀਂ, ਆ ਬਾਹਰ ਤੰਬੂ ਲਾਇਆ ਜਾ।
ਇੱਕ ਗਾਡਰ ਆ ਰਖਾ ਕੇ ਦੋ ਚਾਰ ਇਦਾਂ ਗਾਡਰ ਹੈਗਾ, ਹੈਗਾ ਨਾ।
ਗਾਡਰ ਤੋਂ ਹੈਗਾ ਇੱਕ
ਤੇ ਇਹ ਤੁਸੀਂ ਇੰਨਾ ਕੁ ਉਪਰਾਲਾ ਕਰ ਲਓ ਕਿਉਂਕਿ ਛੱਤ ਡਿੱਗ ਜਾਊਗੀ, ਸੱਟ ਵੱਟ ਲੱਗੂਗੀ ਨਾ। ਜੀ ਜੀ ਜੀ। ਤੇ ਤੁਹਾਡਾ ਬਹੁਤ ਵੀਰਾ ਜੀ ਸਾਨੂੰ ਹੈਲਪ ਮਿਲ ਰਹੀ ਆ, ਤੁਸੀਂ ਇਹਦੇ ਆਪਣੀ ਰੇਹੜੀ ਦੇ ਵਿੱਚ ਸਾਰੇ ਸਾਡਾ ਸਹਿਯੋਗ ਦੇ ਰਹੇ ਹੋ। ਤੁਹਾਡੇ ਪਿੰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਆ ਮੇਰਾ ਵੀਰਾ। ਤੇ ਸਾਨੂੰ ਉਸੇ ਘਰ ਲੈ ਜਾਣਾ ਜਿੱਥੇ ਲੋੜ ਆ ਨਾ।
ਬਾਬਾ ਜੀ। ਲਿਆਂਦਾ ਜੀ।
ਵਾਹਿਗੁਰੂ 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 ਵਾਹਿਗੁਰੂ
ਕੋਈ ਨਹੀਂ, ਲੈ ਲਓ ਤੁਸੀਂ ਸਾਡੇ ਕੋਲ ਲੈ ਲਓ।
ਵਾਹਿਗੁਰੂ।
ਨਹੀਂ, ਇੱਕ ਘਰ ਅੱਗੇ ਜੇ, ਅੱਗੇ ਜੇ ਘਰ।
ਬੜਾ ਢੱਠਾ ਵਿਖਾਲਣਾ ਝਾਤੀ ਮਾਰ ਕੇ ਆ।
ਦਿਖਾ ਦਿਓ ਭਾਜੀ, ਦਿਖਾ ਦਿਓ, ਦਿਖਾ ਦਿਓ, ਦਿਖਾ ਦਿਓ, ਦਿਖਾ ਦਿਓ।
ਦਿਖਾ ਦਿਓ ਤੁਹਾਨੂੰ।
ਵਾਹਿਗੁਰੂ। ਓਹੋ ਹੋ, ਉਹ ਤੁਹਾਡਾ ਭਲਾ ਹੋਵੇ।
ਬਚੇ ਮਾਂ ਘਰੇ।
ਅੱਛਾ, ਰਾਤ ਅੰਦਰ ਸੀਗੇ ਸੁੱਤੇ ਹੋ?
ਰਾਤ ਅੰਦਰ ਸੁੱਤੇ, 4 ਵਜੇ ਪਾਣੀ ਆਇਆ ਭਾਜੀ।
ਤੁਹਾਡਾ ਭਲਾ ਹੋਵੇ।
4 ਵਜੇ ਪਾਣੀ ਆਇਆ।
ਸੱਟ ਚੁੱਟ ਤਾਂ ਨਹੀਂ ਲੱਗੀ ਫਿਰ?
ਉਹਦਾ ਬਚਾ ਜੇ।
ਵਾਹਿਗੁਰੂ ਵਾਹਿਗੁਰੂ। ਬਹੁਤ ਹਾਲਾਤ ਮਾੜੇ ਸੀ ਵੀਰਾ ਜੀ।
ਪਿੰਡ ਦਾ ਨਾਮ ਲੈ ਲਓ।
ਪਿੰਡ ਧਰਮਕੋਟ ਪੱਤਣ ਨਾ, ਤੇ ਪ੍ਰਮਾਤਮਾ ਭਲੀ ਕਰੇ ਜੀ। ਬਹੁਤ ਦੇਖਣ ਵਾਲੇ, ਅਸੀਂ ਘਰ ਬੈਠੇ ਟੀਵੀ 'ਚ ਦੇਖਦੇ ਸਾਡੇ ਲੂ ਕੰਡੇ ਖੜੇ ਹੁੰਦੇ ਆ। ਤੁਸੀਂ ਆਪਣੇ ਤਨ ਤੇ ਉਹ ਦਿਨ ਹੰਡਾਏ ਆ ਜਦੋਂ ਪਾਣੀ ਆਇਆ ਨਾ, ਤੇ ਪ੍ਰਮਾਤਮਾ ਭਲੀ ਕਰੇ ਵੀਰਾ ਜੀ। ਆ ਲੈ ਮੇਰਾ ਭਰਾ, ਆ ਲੈ। ਵਾਹਿਗੁਰੂ ਵਾਹਿਗੁਰੂ। ਸਤਿ ਸ਼੍ਰੀ ਅਕਾਲ ਭੈਣੇ, ਸਤਿ ਸ਼੍ਰੀ ਅਕਾਲ। ਵਾਹਿਗੁਰੂ। ਭੈਣ ਮੇਰੀ, ਇਹ ਪਾਣੀ ਕਿੰਨਾ ਕਿੰਨਾ ਆ ਗਿਆ ਸੀ ਇੱਥੇ?
ਪਾਣੀ ਤੋਂ ਕੰਧ ਕੰਧ ਤੱਕ ਆਇਆ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਕੱਪੜੇ ਸਾਰੇ ਬਾਹਰ ਕੱਢ ਲਏ। ਧੰਨਵਾਦ। ਹਾਲਾਤ ਧਰਮਕੋਟ ਪੱਤਣ ਦੇ ਬਹੁਤ ਖਰਾਬ ਸੀਗੇ, ਹੁਣ ਵੀ ਖਰਾਬ ਹੀ ਆ।
ਹਾਂਜੀ ਹਾਂਜੀ।
ਸਾਰੇ ਤੋੜਤੇ ਆ ਕੱਪੜੇ ਤੇ ਆਪਾਂ ਸਭ
ਇੱਦਾਂ ਭਾਜੀ ਪੱਧਰ ਨਹੀਂ ਛੱਡਣਾ ਖੜਾ।
ਹਾਂਜੀ
ਕੱਪੜੇ ਆਪਾਂ ਸਾਰੇ ਤੋੜਤੇ।
ਭੈਣ, ਕੰਬਲ ਇੱਕ ਹੋਰ ਦੇ ਆ ਭੈਣ ਨੂੰ।
ਹਲੋ
ਲੈ ਮੇਰੀ ਭੈਣ, ਕਿੰਨੇ ਕਿੰਨੇ ਜੀ ਆ ਤੁਸੀਂ?
ਆਪਾਂ ਚਾਰ।
ਚਾਰ ਜੀ। ਇੱਕ ਹੋਰ ਦੇ ਦੇ ਕੰਬਲ ਯਾਰ, ਦੇ ਭਾਰੀ ਕੰਬਲ ਇੱਕ ਹੋਰ।
ਦੋ ਬੱਚੇ ਨੇ।
ਹਲੋ।
ਠੀਕ ਆ ਭੈਣੇ, ਹੋਰ ਚਾਹੀਦਾ?
ਨਹੀਂ, ਬਸ ਬਾਬਾ ਜੀ।
ਸਾਰਾ ਕੁਝ ਹੀ ਭਿੱਜ ਗਿਆ ਉਹਨਾਂ ਦਾ, ਸਾਰਾ ਕੁਝ ਹੀ ਖਤਮ ਹੋ ਗਿਆ।
ਉਹਨਾਂ ਦਾ ਸਾਰਾ ਕੁਝ ਹੀ ਖਤਮ ਹੋ ਗਿਆ।
ਲੈ ਭੈਣ ਮੇਰੀ ਏ, ਵਾਹਿਗੁਰੂ।
ਵਾਹਿਗੁਰੂ। ਹਾਂਜੀ।
ਮੈਂ ਘਰ ਵੇਖ ਸਕਦਾ।
ਹਾਂਜੀ ਹਾਂਜੀ ਹਾਂਜੀ। ਕੀ ਓਹੋ, ਸਾਰੀਆਂ ਹੀ ਛੱਤਾਂ ਡਿੱਗ ਗਈਆਂ ਬਾਬਾ ਜੀ ਇਹ ਤਾਂ।
ਸਾਰੀਆਂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਭਾਜੀ, ਇਹ ਜਿਹੜੇ ਲੋਕ ਆ ਕਿਸ ਤਰ੍ਹਾਂ ਸਰਵਾਈਵ ਕਰਨਗੇ ਆਪਣੀ ਲਾਈਫ ਨੂੰ ਦੁਬਾਰਾ?
ਕੰਧਾਂ ਬੜੀਆਂ ਪਾਟੀਆਂ, ਬੜਾ ਨੁਕਸਾਨ ਬਹੁਤ ਜ਼ਿਆਦਾ ਇੱਥੇ ਤੁਹਾਨੂੰ।
ਬਾਬਾ ਜੀ, ਇੱਥੇ ਕਿੰਨਾ ਕਿੰਨਾ ਪਾਣੀ ਸੀਗਾ?
ਇੱਥੇ ਪਾਣੀ ਕਿਤੇ ਨਾ ਪਾਣੀ ਹੀ ਪੀਣਾ ਨੂੰ ਪਾਣੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਬੜਾ ਫਿਰ ਗਿਆ ਜੀ, ਪਰ ਅਸੀਂ ਤਾਂ ਸਮਾਨ ਵੀ ਗਾਂਹ
ਧੰਨ ਗੁਰੂ ਨਾਨਕ, ਧੰਨ।
ਕੰਬਲ ਹੋਰ ਦਿਓ ਯਾਰ।
ਵਾਹਿਗੁਰੂ। ਕੰਬਲ ਲਿਆ ਦਿਓ।
ਕੰਬਲ।
ਕੰਬਲ ਲਿਆਓ। ਤੇ ਕਿੰਨੇ ਜੀ ਆ ਤੁਸੀਂ?
ਸਰਪੰਚ ਜੀ ਭਾਜੀ।
ਓਹੋ, ਹੁਣ ਫੇਰ ਕਿੱਦਾਂ? ਹੁਣ ਛੱਤ ਕਿਸੇ ਨੇ ਕੀਤਾ? ਇੱਥੇ ਪਿੰਡ ਵਾਲੇ ਉਪਰਾਲਾ ਕਰ ਰਹੇ ਆ?
ਕਰ ਲਏ ਨੇ।
ਚਲੋ, ਮਹਾਰਾਜ ਕਿਰਪਾ ਕਰੇ ਜੀ। ਆ ਦਿਓ ਇੱਕ ਕੰਬਲ ਦਿਓ ਹੋਰ ਬਾਬਾ ਜੀ ਨੂੰ। ਮਾਤਾ ਜੀ, ਕਿੱਦਾਂ ਹੁਣ ਦੇਖ ਸਕਦੇ ਆ ਅਸੀਂ? ਆਇਓ ਆਇਓ, ਨਾਲ ਆਇਓ। ਵਾਹਿਗੁਰੂ, ਧੰਨ ਗੁਰੂ ਨਾਨਕ। ਓਏ ਹੋਏ ਹੋਏ, ਭਾਜੀ ਆ ਵੀ ਸਾਰਾ ਡਿੱਗ ਗਿਆ ਯਾਰ। ਓਏ ਹੋਏ, ਵਾਹਿਗੁਰੂ ਵਾਹਿਗੁਰੂ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਓ ਹੋ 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 ਹੋ।
ਮੇਰੀ ਬੇਨਤੀ ਆ ਵੀ ਇੱਥੇ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਾ, ਪਰ ਜੀਆਂ ਦਾ ਨਹੀਂ ਹੋਇਆ, ਹੋਰ ਖਰਚੇ ਵਰਚਿਆਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ।
ਚਲੋ ਮਹਾਰਾਜ ਕਿਰਪਾ ਕਰਨ। ਬਾਕੀ ਜਿੰਨੇ ਭਰਾ ਮੇਰੇ ਵੀਡੀਓ ਦੇਖਦੇ ਪਏ ਆ, ਉਹ ਜ਼ਰੂਰ ਕੁਛ ਨਾ ਕੁਛ ਉਪਰਾਲਾ ਕਰਨਗੇ ਹਨਾ।
ਹਾਂਜੀ।
ਹਰ ਜਗ੍ਹਾ ਹੋ ਰਿਹਾ ਆ, ਇੱਥੇ ਵੀ ਕਰ ਰਹੇ ਆ ਤੇ ਹੋਰ ਵੀ ਆਉਣਗੇ ਵੀਡੀਓ ਦੇਖ ਕੇ ਨਾ ਜੀ। ਮਾਤਾ ਜੀ, ਵਾਹਿਗੁਰੂ।
ਆ ਜਾਓ।
ਲਿਆਓ।
ਰਾਜਕੁਮਾਰ।
ਠੀਕ ਆ ਬਣੇ।
ਇੱਕ ਹੋਰ।
ਦਿਓ ਦੇ ਦਿਓ, ਕੋਈ ਨਹੀਂ ਮਾਤਾ ਜੀ, ਲਓ। ਆ ਦੋ ਦੋ ਭੈਣ ਨੂੰ ਦੋ ਕੰਬਲ ਇੱਕ। ਵਾਹਿਗੁਰੂ। ਅੱਛਾ, ਅੱਗੇ ਹੈਗਾ ਘਰ ਹੋਰ? ਵਾਹ ਵਾਹਿਗੁਰੂ ਵਾਹਿਗੁਰੂ ਵਾਹ। ਭੈਣ ਮੇਰੀ, ਇਹ ਕਿੱਦਾਂ ਹੁਣ ਦਾਣਾ ਫੱਕਾ ਠੀਕ ਆ?
ਹਾਂਜੀ, ਠੀਕ।
ਚਲੋ, ਪਾਣੀ ਉਤਰ ਗਿਆ ਸਾਰੇ?
ਹਾਂਜੀ, ਉਤਰ ਗਿਆ।
ਨੁਕਸਾਨ ਤਾਂ ਬਹੁਤ ਹੋਇਆ ਨਾ?
ਹਾਂਜੀ।
ਮਹਾਰਾਜ ਕਿਰਪਾ ਕਰੇ ਜੀ। ਤੇ ਛੱਤਾਂ ਠੀਕ ਆ?
ਹਾਂਜੀ, ਫਰਸ਼ ਬਹਿ ਗਏ ਜੀ।
ਫਰਸ਼ ਬਹਿ ਗਏ।
ਹਾਂਜੀ, ਆਹ ਕੰਧ ਵੀ ਬੈਠੀ।
ਧਰਮਕੋਟ ਪੱਤਣ ਤੇ ਬਹੁਤ ਬੁਰੇ ਹਾਲਾਤ ਆ ਪਿੰਡ ਤੁਹਾਡੇ ਦੇ। ਸਾਰਾ ਘੁੰਮਣ ਦੇ ਘੁੰਮ ਰਹੇ ਆ, ਦੇਖ ਰਹੇ ਆ। ਇਹ ਭਰਾ ਬਹੁਤ ਹਿੰਮਤੀ ਆ ਜਿਹੜੇ ਨਾਲ ਚੱਲੇ ਹੋ ਆ ਪਿੰਡ ਦੇ ਆ ਤੁਹਾਡੇ। ਤੇ ਚਲੋ ਠੀਕ ਆ ਭੈਣ ਮੇਰੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਅੰਦਰਾਂ ਚ ਪਾਣੀ ਵੜ ਗਿਆ, ਬਾਲਾ ਵੀ ਟੁੱਟ ਗਿਆ ਵਾ ਕਮਰੇ ਦਾ।
ਭੈਣੇ, ਕਿੰਨਾ ਕਿੰਨਾ ਪਾਣੀ ਸੀਗਾ ਇੱਥੇ?
ਪਾਣੀ ਇੰਨਾ ਇੰਨਾ ਸੀ ਜਦੋਂ ਆਪਾਂ ਅੰਦਰਾਂ ਚ ਸਮਾਨ ਥੋੜਾ ਬਹੁਤਾ ਕੱਢਿਆ।
ਇੱਥੇ?
ਹਾਂਜੀ।
ਹਰ ਘਰ ਦੇ ਵਿੱਚ, ਹਰ ਪਿੰਡ ਪੂਰਾ ਡੁੱਬਾ ਪਿਆ ਸੀ ਇਹਦਾ ਮਤਲਬ।
ਨਹੀਂ, ਇੱਧਰ ਸਾਰੇ ਡੁੱਬੇ ਇੱਧਰ ਇੱਧਰ।
ਅੱਛਾ, ਇੱਧਰਲੀ ਸਾਈਡ ਜਿੱਧਰੋਂ ਆਪਾਂ
ਇੱਥੇ ਤੁਸੀਂ ਟੁੱਟੀ ਆ, ਉਹ ਤੁਹਾਨੂੰ ਦਿਖਾ।
ਜਿੱਧਰੋਂ ਆਪਾਂ ਕੰਬਲ ਦਿੰਦੇ ਆਏ ਆ, ਉਹ ਸਾਰਾ ਡੁੱਬਿਆ ਸੀ ਨਾ।
ਇੱਧਰ ਵੀ ਗਿਆ ਨਾ ਪਾਣੀ ਭਾਜੀ।
ਠੀਕ ਹੈ ਜੀ।
ਆਹ
ਅੱਛਾ, ਇੱਧਰਲੀ ਸਾਈਡ ਸੀਗਾ ਨਾ?
ਪਾਣੀ ਇਧਰੋਂ ਦੀ ਗਿਆ ਸਾਰਾ ਹੀ।
ਜਿਹੜਾ ਇਹ ਪਿੰਡ ਦਾ ਨੁਕਸਾਨ ਇਸ ਸਾਈਡ ਦਾ ਨਾ ਜਿਹੜਾ ਧਰਮਕੋਟ ਪੱਛੀ ਆਪਾਂ ਆਏ ਆ, ਜਿਹੜਾ ਤੁਸੀ ਵਾਲੇ ਪਾਸੇ ਨੂੰ ਆ, ਉਧਰ ਨੂੰ ਨੁਕਸਾਨ ਬਹੁਤ ਜ਼ਿਆਦਾ, ਲੋਕਾਂ ਦੀ ਛੱਤਾਂ ਟੁੱਟ ਗਈਆਂ, ਲੋਕਾਂ ਦੇ ਘਰਾਂ ਦੇ ਫਰਸ਼ ਬਹਿ ਗਏ, ਮਿੱਟੀ ਗੋਡੇ ਗੋਡੇ ਅੰਦਰ ਇਕੱਠੀ ਹੋ ਗਈ।
ਹਾਂਜੀ। ਹਾਂਜੀ, ਜੀ ਜੀ, ਵਾਹਿਗੁਰੂ। ਸਤਿ ਸ਼੍ਰੀ ਅਕਾਲ ਵੀਰ ਜੀ। ਪਾਣੀ ਕਿੰਨਾ ਕਿੰਨਾ ਸੀ ਇੱਥੇ?
ਪਾਣੀ ਮਰਾ ਰੋਜ਼ 4-5 5 ਫੁੱਟ ਪਾਣੀ ਆਵੇ, ਕੋਈ ਨੁਕਸਾਨ ਪਏ ਹਾਲੇ ਤੱਕ।
ਵਾਹਿਗੁਰੂ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ।
ਹਾਂਜੀ
ਗੁਰਦੁਆਰਾ ਸਾਹਿਬ ਹੈ?
ਹਾਂਜੀ ਹਾਂਜੀ, ਪਹਿਲਾਂ ਗੁਰਦੁਆਰਾ ਸਾਹਿਬ ਵੀ ਤੇ।
ਅੱਛਾ, ਇਹ ਮੇਰੇ ਖਿਆਲ ਡਿੱਗ ਗਈਆਂ ਛੱਤਾਂ ਅੰਦਰ।
ਹਾਂਜੀ ਹਾਂਜੀ, ਡਿੱਗ ਪਿਆ ਵੇਖੋ।
ਧੰਨ ਗੁਰੂ ਨਾਨਕ।
ਸਾਰਾ ਡਿੱਗ ਪਿਆ।
ਭਾਜੀ ਤਕਰੀਬਨ ਜਿੰਨੇ ਘਰਾਂ 'ਚ ਗਏ ਆ ਨਾ, ਸਾਰਿਆਂ ਦੀਆਂ ਛੱਤਾਂ ਡਿੱਗੀਆਂ ਪਈਆਂ ਤਕਰੀਬਨ ਤਕਰੀਬਨ।
ਆਹ ਵੇਖੋ ਸਰ। ਹਾਂਜੀ ਬਹੁਤ ਪਾਣੀ ਮਰਾ।
ਬਹੁਤ ਪਾਣੀ ਆਇਆ।
ਆਹ ਵੇਖੋ ਸਾਡੇ ਟੀਵੀ ਟਰਾਲੀਆਂ ਵੇਖੋ, ਲੰਮੇ ਪਏ ਸੀ, ਅਸੀਂ ਕੱਢ ਕੇ ਮਿੰਟੋ ਮਿੰਟ ਕਿਤੇ।
ਅੱਛਾ, ਰਾਤ ਸੁੱਤੇ ਹੋ ਸੀ ਜਦੋਂ ਪਾਣੀ ਆਇਆ ਇੱਥੇ?
ਹਾਂਜੀ ਹਾਂਜੀ ਹਾਂਜੀ, ਸੁੱਤੇ ਪਾਣੀ ਆਇਆ ਤੇ।
ਧੰਨ ਗੁਰੂ ਨਾਨਕ,
ਹਾਂਜੀ ਹਾਂਜੀ, ਆਹ ਵੇਖੋ ਤੁਹਾਡੇ ਸਾਹਮਣੇ ਉਹ ਮਿੱਟੀ ਵੇਖ ਲਓ, ਇਹ ਨਹੀਂ ਹੈਗਾ ਵੀ ਕੋਈ ਆਹ ਵੇਖੋ।
ਵਾਹਿਗੁਰੂ ਵਾਹਿਗੁਰੂ।
ਭਾਜੀ ਮੇਰੀ ਗੱਲ ਸੁਣੋ, ਇਹ ਨਾ ਤੁਸੀਂ ਬੰਨ ਟੁੱਟਾ ਸੀ, ਇਹ ਵੀਰ ਦੇ ਘਰ ਨੂੰ ਮਾਰ ਪਈ ਜ਼ਿਆਦਾ।
ਜੀ ਜੀ।
ਦੇਖੋ ਜਿੱਦਾਂ ਆਹ ਭਾਜੀ ਪਿੱਛੇ ਬੰਨ ਆ।
ਅੱਛਾ, ਇੱਥੇ ਬੰਨ ਲੱਗ ਗਈ ਬਿਲਕੁਲ, ਇਹਦੇ ਬੈਕ ਸਾਈਡ ਤੇ ਬੰਨ ਆ।
ਹਾਂਜੀ, ਬੈਕ ਸਾਈਡ ਤੇ ਬੰਨ ਆ।
ਵਾਹਿਗੁਰੂ ਵਾਹਿਗੁਰੂ
ਇਹ ਵੀਰ ਦੇ ਹਾਲੇ 2 ਸਾਲ ਹੋਏ ਕਮਰੇ ਪਾਇਆ ਨੂੰ ਤੇ ਵੇਖੋ ਤਰੇੜਾਂ ਤਰੇੜਾਂ ਹੋ ਗਈਆਂ ਵਾ, ਬੱਲੀਆਂ ਲਾ ਕੇ ਵੀਰ ਨੇ ਆਪਣਾ ਢੱਕਿਆ, ਛੱਤ ਨਾਲ ਥੱਲੇ ਆ ਜੀ।
ਵਾਹਿਗੁਰੂ।
ਪਿੱਛੇ ਵੀ ਕੰਧਾਂ ਪੱਟੀਆਂ, ਹਨੇਰਾ ਉਧਰੋਂ ਦਸ ਨਹੀਂ
ਪਿੱਛੇ ਵੀ ਸਾਰੀਆਂ ਕੰਧਾਂ ਪੜ ਗਈਆਂ ਭਾਜੀ, ਇਹ ਕੰਮ ਹੋਇਆ।
ਓਹੋ, ਇਹ ਤੇੜਾਂ ਸਾਰੇ ਆ ਗਈਆਂ ਵੀਰਾ,
ਸਾਰੇ ਪਿੱਛੇ ਵੀ ਆ ਗਈਆਂ, ਇੱਧਰ ਵੀ ਆ ਗਈਆਂ।
ਪਿੱਛੇ ਵੀ ਸਾਰੇ ਆ ਗਏ।
ਤੁਹਾਡਾ ਭਲਾ ਹੋਵੇ। ਆ ਦੇਖ ਸਕਦੇ ਆ ਤੇੜਾਂ ਆ ਬੱਲੀਆਂ ਦਿੱਤੀਆਂ ਆ, ਕਿਸੇ ਵੇਲੇ ਵੀ ਡਿੱਗ ਸਕਦਾ ਆ।
ਇੱਧਰ ਵੇਖੋ ਨਾ, ਆਹ ਵੇਖੋ ਮਕਾਨ।
ਆ ਲਗਾ ਉਂਗਲ ਚੱਕ। ਓਹੋ, ਤੁਹਾਡਾ ਭਲਾ। ਇੱਧਰ ਵੀ ਇਦਾਂ ਹੀ ਆ।
ਇਹ ਇੱਧਰ ਭਾਈ ਅੰਦਰ ਬਾਹਰ ਆ, ਅੰਦਰ ਬਾਹਰ ਜ਼ਿਆਦਾ ਹੈ, ਪਿਛਲੇ ਬੰਨੇ ਵੀ ਉਧਰ ਵੀ ਆਹ ਸਾਈਡ।
ਅੱਛਾ, ਇੱਧਰਲੀ ਸਾਈਡ ਜ਼ਿਆਦਾ ਨਾ। ਇਹ ਤਾਂ ਰਿਸਕੀ ਆ ਵੀਰਾ ਜੀ ਫਿਰ।
ਇਹ ਭਾਜੀ ਸੈਂਟਰ ਆਣਾ
ਇਸ ਵੇਲੇ ਮੇਰੇ ਹਿਸਾਬ ਨਾਲ ਅੰਦਰ ਰਹਿਣਾ ਬੜਾ ਰਿਸਕੀ ਆ, ਕਿਉਂਕਿ ਸਾਰੀਆਂ ਹੀ ਤੇੜਾਂ ਆ ਗਈਆਂ ਆ।
ਰਿਸਕ ਹੀ ਬਾਹਰ ਹੀ ਹਾਂਜੀ
ਫਿਰ ਤੁਸੀਂ ਸਮਾਨ ਕੱਢ ਕੇ ਸ਼ਿਫਟ ਕਰਕੇ ਇਹਨੂੰ ਕਰਾਉਣਾ ਪੈਣਾ। ਇਦਾਂ ਨਾ ਮੇਰਾ ਵੀਰਾ ਅੰਦਰ ਰਹੋ ਨਾ।
ਹਾਂਜੀ, ਨਹੀਂ ਕੰਦੇ ਭਾਈ ਸਾਡੇ ਕੋਲ ਖਰਚਾ ਇੰਨੀ ਜੋਗ ਨਹੀਂ ਅਜੇ ਹੈਗਾ ਇਹ।
ਚਲੋ ਮਹਾਰਾਜ ਕਿਰਪਾ ਕਰਨ ਸੱਚੇ ਪਾਤਸ਼ਾਹ, ਜਿੰਨੇ ਮੇਰੇ ਵੀਰ ਭਰਾ ਦੇਖਦੇ ਆ, ਕੋਈ ਨਾ ਕੋਈ ਜ਼ਰੂਰ ਉਹਦੇ ਸਿਰ ਤੇ ਹੀ ਆ ਸਾਰੇ ਉੜੇ ਫਿਰਦੇ।
ਹਾਂਜੀ ਕਰੇ, ਹਾਂਜੀ ਹਾਂਜੀ ਹਾਂਜੀ, ਮਹਾਰਾਜ ਸਿਰ ਤੇ ਆਪ ਵੱਜ ਗਏ ਆ ਜੀ।
ਪ੍ਰਮਾਤਮਾ ਇਹ ਕੋਈ ਮੇਰਾ ਵੀਰ ਭਰਾ ਵੀਡੀਓ ਦੇਖ ਕੇ ਕੋਈ ਇੱਕ ਦਾ ਵੀ ਆਉਣਗੇ, ਬਹੁਤ ਆਉਂਦੇ ਆ ਮੇਰੇ ਭਰਾ, ਬਹੁਤ ਆਉਂਦੇ ਆ।
ਠੀਕ ਹੈ, ਜ਼ਰੂਰ,
ਸਾਡੀ ਵੀ ਡਿਊਟੀ ਮਹਾਰਾਜ ਨੇ ਲਾਈ ਆ ਥੋੜੀ ਬਹੁਤੀ ਤਿਲ ਫੁੱਲ, ਅਸੀਂ ਵੀ ਤੁਹਾਡੇ ਪਿੰਡ 'ਚ ਆਏ ਆ।
ਠੀਕ ਹੈ ਜੀ।
ਧਰਮਕੋਟ ਪਿੰਡ ਆ, ਧਰਮਕੋਟ ਪੱਤਣ, ਹਾਲਾਤ ਬਹੁਤ ਮਾੜੇ ਆ। ਇਹ ਥੱਲੇ ਦੇਖ ਲਓ ਵੀ ਕਿੰਨੀ ਕਿੰਨੀ ਗਾਰ ਆ, ਕਿੰਨੀ ਕਿੰਨੀ ਮਿੱਟੀ ਜੰਮੀ ਹੋਈ ਆ। ਔਰ ਹਰ ਘਰ 'ਚ ਦੇਖ ਕੇ ਨਾ ਅੱਖਾਂ ਦੇ ਵਿੱਚ ਹੰਝੂ ਆਉਂਦੇ ਆ, ਕਿੱਦਾਂ ਰਹਿੰਦੇ ਹੋਣਗੇ ਯਾਰ ਇਹਨਾਂ ਘਰਾਂ ਦੇ ਵਿੱਚ। ਆਹ ਦੇਖੋ, ਓ ਮਾਈ ਗੋਡ। ਤੇ ਪਾਣੀ ਤਾਂ ਉਤਰ ਗਿਆ, ਪਰ ਪਿੱਛੇ ਇਹ ਬੜਾ ਦਰਦਨਾਕ ਮੰਜ਼ਰ ਦੇ ਕੇ ਗਿਆ ਇਹ। ਤੇ ਪ੍ਰਮਾਤਮਾ ਭਲੀ ਕਰੇ ਜੀ। ਹਾਂਜੀ, ਤੇ ਧਰਮਕੋਟ ਪੱਤਣ ਮੈਂ ਜਾ ਰਿਹਾ ਸੀ ਵਾਪਸ, ਤੇ ਇਹ ਮੇਰੀ ਮਾਂ ਨੇ ਮੈਨੂੰ ਬਾਹੋਂ ਫੜ ਕੇ ਲਿਆਂਦਾ ਵੀ ਤੁਸੀਂ ਮੇਰੇ ਘਰ ਨਹੀਂ ਆਏ।
ਮਾਤਾ ਜੀ।
ਹਾਂਜੀ।
ਹਾਂਜੀ, ਹੁਣ ਦੱਸੋ ਕੀ ਕਹਿਣਾ ਚਾਹੁੰਦੇ ਆ ਮੇਰੀ ਮਾਂ?
ਮੈਂ ਕਹਿਣਾ ਚਾਹੁੰਦੀ ਆ ਵੀ ਸਾਨੂੰ ਕੋਈ ਇੱਧਰ ਨਹੀਂ ਆਉਂਦਾ, ਕੋਈ ਘਰ ਦਾ ਪਿੰਡ ਦਾ ਕੋਈ ਨਹੀਂ ਇੱਧਰ ਵੜਿਆ ਹੈਗਾ ਸਾਡੇ ਕੋਲ।
ਜੀ ਜੀ ਜੀ
ਹਾਂਜੀ, ਕੋਈ ਚੀਜ਼ ਨਹੀਂ ਮਿਲੀ ਸਾਨੂੰ, ਕੋਈ ਚੀਜ਼ ਨਹੀਂ।
ਮਾਤਾ, ਆਪਾਂ ਤੁਹਾਡੇ ਨਾਲ ਚੱਲਣਾ। ਚਲੋ ਆਜੋ ਮੇਰਾ ਵੀਰਾ, ਆ ਜਾ ਮੇਰਾ ਭਰਾ। ਚਲੋ ਹੈਗਾ ਤਾਂ ਹਨੇਰਾ ਆ, ਪਰ ਆਪਾਂ ਕੋਸ਼ਿਸ਼ ਕਰਾਂਗੇ ਦਿਖਾਉਣ ਦੀ, ਕਿਉਂਕਿ ਹਨੇਰਾ ਬਹੁਤ ਹੋ ਗਿਆ ਇਸ ਪਿੰਡ ਦੇ ਵਿੱਚ। ਤੇ ਆ ਜਿਹੜਾ ਨਾ ਤੁਸੀਂ ਨੇ ਪਾੜ ਪਾਇਆ ਆ। ਹਾਂਜੀ, ਅੱਛਾ, ਆਪਣਾ ਘਰ ਅੱਗੇ ਆ ਇੱਥੋਂ?
ਇਹ ਆ ਲੈਟ ਗਈ।
ਵਾਹਿਗੁਰੂ ਵਾਹਿਗੁਰੂ। ਆ ਲਾਈਟ ਲਾ ਕੇ ਰੱਖ ਵੀ, ਹਨੇਰਾ ਬਹੁਤ ਹੋ ਗਿਆ। ਅੱਛਾ, ਇਹ ਹੁਣ ਲਾਇਆ, ਬੰਨ ਲਾਇਆ ਫਿਰ ਹੈ। ਵਾਹਿਗੁਰੂ ਵਾਹਿਗੁਰੂ। ਤੇ ਆਉਣ ਜਾਣ ਲਈ ਮੇਨ ਰਸਤਾ ਇਹ ਹੀ ਆ?
ਇਹੋ ਜੀ, ਇਹੋ ਜੀ।
ਓ ਹੋ ਹੋ ਹੋ।
ਬੜੇ ਦਿਨਾਂ ਦਾ ਬਲੌਕ ਵੀ ਸਾਡਾ ਰਸਤਾ।
ਓ ਹੋ ਹੋ।
ਬਹੁਤ ਦਿਨ ਹੋ ਗਿਆ ਸਾਡਾ ਰਸਤਾ ਬਹੁਤ ਬਲੋਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਇੱਥੇ ਬੰਨ ਸੀ ਧਰਮਕੋਟ ਪੱਤਨ
ਜੀ।
ਹਾਂਜੀ, ਟੁੱਟਾ ਹੋਇਆ ਸੀ। ਜਿਹੜਾ ਵੀ ਕੋਈ ਆਉਂਦਾ ਵਾ ਇੱਥੋਂ ਤੱਕ ਤੇ ਕੋਈ ਆਉਂਦਾ ਹੀ ਨਹੀਂ ਆ, ਵੀ ਪਿੱਛੋਂ ਹੀ ਮੁੜ ਜਾਂਦੇ ਆ।
ਜੀ।
ਤੇ ਕੋਈ ਸਾਡੀ ਸਾਰ ਲੈਣ ਆਉਂਦਾ। ਇੰਨਾ ਨੁਕਸਾਨ ਸਾਡਾ ਹੋ ਗਿਆ। ਇੱਕ ਸਾਡੀ ਮੱਝ ਰੁੜ ਗਈ ਹੋਈ ਪਾਣੀ ਦੇ ਵਿੱਚ, ਨਾਲ ਕੱਟੀ ਇੱਕ ਝੋਟੀ ਸੀ ਬਹੁਤ ਤਗੜੀ, ਉਹ ਵੀ ਰੁੜ ਗਈ ਹੋਈ ਆ। 45 ਟਰਾਲੀਆਂ ਤੂੜੀ ਦੀਆਂ, ਉਹ ਵੀ ਰੁੜ ਗਈ ਹੋਈ ਆ। ਤੇ ਸਾਡਾ ਨੁਕਸਾਨ ਆਹ ਡਿੱਗ ਪਿਆ ਹੋਇਆ, ਸਾਰਾ ਕੁਝ ਵੀ ਥੱਲੇ ਆ ਗਿਆ ਤੇ ਕੋਈ ਨਹੀਂ ਵੱਲੋਂ ਆਇਆ ਹੋਇਆ। ਜਿਹੜਾ ਆਉਂਦਾ ਉਹ ਪੱਕੀ ਪੱਕੀ ਉੱਥੋਂ ਚੱਲ ਜਾਂਦਾ, ਇੱਧਰ ਕੋਈ ਨਹੀਂ ਆਉਂਦਾ। ਕਿਸੇ ਨੇ ਹਾਲ ਨੀ ਪੁੱਛਿਆ ਹੋਇਆ।
ਤੇ ਵੀਰੇ ਨੇ ਨਾ ਜਿੱਦਾਂ ਮੈਂ ਵੀ ਜਾ ਰਿਹਾ ਸੀ, ਹਨੇਰਾ ਬਹੁਤ ਹੋ ਗਿਆ ਸੀ ਜਿੱਦਾਂ ਨਾ, ਤੇ ਵੀਰੇ ਨੇ ਹਿਰਖ ਕੀਤਾ ਤੇ ਕਹਿੰਦੇ, ਵੀਰਾ ਕਹਿੰਦਾ ਵੀ ਭਾਜੀ ਤੁਸੀਂ ਜਾਣਾ ਹੈ ਨਾ, ਤੇ ਚਲੋ ਹਿਰਖ ਵੀ ਕਹਿੰਦੇ ਹੁੰਦੇ ਆਪਣਿਆਂ ਨਾਲ ਹੀ ਹੁੰਦਾ, ਤੇ ਆਪਾਂ ਇੱਥੇ ਘਰ ਆਏ। ਵਾਕਿਆ ਹੀ ਯਾਰ ਇਸ ਵੇਲੇ ਹਨੇਰਾ, ਮੈਂ ਖੁਦ ਦਿਖਾ ਨਹੀਂ ਸਕਦਾ ਤੁਹਾਨੂੰ ਕੀ ਹਾਲਾਤ ਹੈ ਇੱਥੇ ਦੇ ਹੋਇਓ। ਤੇ ਸਾਰੀ ਬਿਲਡਿੰਗਾਂ ਅੰਦਰ ਆ ਦੇਖਿਓ, ਮੈਂ ਦਿਖਾਉਣ ਦੀ ਕੋਸ਼ਿਸ਼ ਕਰਦਾ, ਸਾਰਾ ਕੁਝ ਤਹਿਸ ਨਹਿਸ ਹੋਇਆ ਪਿਆ, ਸਾਰਾ ਕੁਝ ਡਿੱਗ ਗਿਆ ਨਾ ਅੰਦਰੋਂ। ਤੇ ਵਾਹਿਗੁਰੂ।
ਕਣਕ ਬਾਬਾ ਜੀ ਸਾਰੀ ਖਰਾਬ ਹੋ ਗਈ।
ਹਾਂਜੀ, ਤੁਹਾਡੇ ਨਾਲ, ਹਾਂਜੀ, ਤੁਹਾਡੀ ਬੈਕ ਸਾਈਡ ਪੈਂਦਾ ਨਾ।
ਹਾਂਜੀ।
ਹਾਂਜੀ ਮਾਂ ਜੀ।
ਹਾਂਜੀ।
ਤੁਸੀਂ ਬਹੁਤ ਹਿਰਖ ਕੀਤਾ, ਮੈਂ ਗੁਸਤਾਖੀ ਮਾਫ ਆ ਮਾਤਾ ਜੀ, ਹਨੇਰਾ ਬਹੁਤ ਹੋ ਗਿਆ ਸੀ।
ਹਾਂਜੀ।
ਪਰ ਫਿਰ ਵੀ ਜਦੋਂ ਤੁਸੀਂ ਹਿਰਖ ਕੀਤਾ, ਮੈਂ ਕਿਹਾ ਵੀ ਨਹੀਂ, ਮੈਂ ਜਾ ਕੇ ਆਉਣਾ, ਮਾਂ ਦੇ ਘਰ ਜਾ ਕੇ ਆਉਣਾ ਜ਼ਰੂਰ।
ਹਾਂਜੀ ਹਾਂਜੀ।
ਹਾਂਜੀ, ਹੁਣ
ਹਾਂਜੀ, ਮੈਨੂੰ ਬਹੁਤ ਦੁੱਖ ਹੈ ਜੀ, ਇੱਧਰ ਕੋਈ ਵੀ ਨਹੀਂ ਆਉਂਦਾ ਸਾਡੇ ਘਰ
ਤੇ ਮਾਂ ਮੇਰੀ ਲੈ ਤੇਰਾ ਪੁੱਤ ਆ ਗਿਆ ਆ।
ਅੱਛਾ।
ਜਿੱਦਾਂ ਤੁਸੀਂ ਹੱਕ ਨਾਲ ਕਿਹਾ ਸੀ, ਮੈਂ ਇੱਥੇ ਘਰ ਆ ਕੇ ਸਾਰਾ ਕੁਝ ਹਨੇਰੇ 'ਚ ਜਿੰਨਾ ਹੋਇਆ ਮੈਂ ਕੋਸ਼ਿਸ਼ ਕੀਤੀ ਆ।
ਠੀਕ ਹੈ।
ਬਾਕੀ ਤੁਸੀਂ ਦੱਸੋ, ਸਾਰੇ ਸਾਨੂੰ ਦੇਖਦੇ ਪਏ ਆ।
ਹਾਂਜੀ।
ਜੀ।
ਹਾਂਜੀ, ਮੈਂ ਬੜੀ ਦੁਖੀ ਹਾਂ, ਇੱਥੇ ਕੋਈ ਨਹੀਂ ਆਉਂਦਾ ਹੈਗਾ, ਸਾਨੂੰ ਬਹੁਤ ਖਰਾਬ ਹੋਇਆ, ਮਸਾਂ ਹੀ ਨਿਕਲੇ ਬਚੇ ਆਂ ਅਸੀਂ।
ਵਾਹਿਗੁਰੂ।
ਮੇਰੇ ਬੱਚੇ ਨਿੱਕੇ ਨਿੱਕੇ ਪੁੱਤ ਪੋਤਰੀਆਂ ਮਸਾਂ ਹੀ ਬਚੇ ਜੇ। ਵੇਖੋ ਸਾਰਾ ਚੁਬਾਰਾ ਡਿੱਗ ਪਿਆ, ਥੱਲੜਾ ਵੀ ਡਿੱਗ ਪਿਆ। ਹਾਂਜੀ, ਇੱਧਰ ਬੜਾ ਨੁਕਸਾਨ ਹੋਇਆ, ਬੰਨ ਸਾਹਮਣੇ ਵੇਖ ਲਓ।
ਬੰਨ ਮੈਂ ਦੇਖਿਆ, ਦੇਖਿਆ।
ਬੰਨ।
ਹਨੇਰੇ ਦੇ ਵਿੱਚ ਜਿੰਨਾ ਕੁ ਕੋਸ਼ਿਸ਼ ਕੀਤੀ ਹੈ ਨਾ ਮਾਤਾ ਜੀ ਦਿਖਾਉਣ ਦੀ ਮੈਂ।
ਹਾਂਜੀ। ਠੀਕ ਹੈ।
ਤੇ ਮੈਂ ਬਾਕੀ ਤੁਸੀਂ ਐਡਰੈਸ ਦੱਸਤਾ ਵੀਰੇ ਨੇ।
ਹਾਂਜੀ।
ਤੇ ਜਰੂਰ ਮੇਰੇ ਭਰਾ ਪਹੁੰਚਣਗੇ, ਅਪਰੋਚ ਕਰਨਗੇ, ਅਸੀਂ ਵੀ ਕੋਸ਼ਿਸ਼ ਕਰਾਂਗੇ ਮਾਂ ਮੇਰੀ ਇਹ ਦੁਬਾਰਾ ਜਰੂਰ ਆਈਏ।
ਅੱਛਾ।
ਹਾਂਜੀ, ਠੀਕ ਆ ਮਾਤਾ, ਚੰਗਾ ਮਾਤਾ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਇਹ ਪਿੰਡ ਜਿਹੜਾ ਸੀ ਸਾਡਾ ਬਹੁਤ ਡੁੱਬਣ ਲੱਗਾ ਸੀ, ਜਦੋਂ ਧੂਸੀਆਂ ਟੁੱਟ ਗਈਆਂ ਸੀ ਤੇ ਸਾਰਾ ਕੁਝ ਮਹਾਰਾਜ ਦੇ ਦੇ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ। ਪਿੰਡ ਹੈਗਾ ਇਹ
ਧਰਮਕੋਟ ਪੱਤਨ।
ਧਰਮਕੋਟ ਪੱਤਣ।
ਹਾਂਜੀ।
ਔਰ ਉਹ ਵੀਡੀਓ ਜਿੱਦਾਂ ਤੁਸੀਂ ਦੇਖਿਆ ਪਿੱਛੇ ਵੀ ਬਹੁਤ ਹਾਲਾਤ ਮਾੜੇ ਆ।
ਹਾਂਜੀ।
ਹਨਾ ਜੀ, ਮੈਂ ਕੱਲੇ ਕੱਲੇ ਘਰ 'ਚ ਜਾ ਕੇ ਆਇਆ ਜੀ ਇੱਧਰਲੀ ਸਾਈਡ, ਹਰ ਪਾਸੇ ਬਾਲੇ ਡਿੱਗੇ ਹੋ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਚਲੋ ਮਹਾਰਾਜ ਕਿਰਪਾ ਕਰੇ ਤੇ ਜਿੰਨੀ ਤਿਲ ਫੁੱਲ ਆ ਸਾਰੇ ਜਾਣੇ ਰਲ ਮਿਲ ਕੇ ਕਰ ਰਹੇ ਆ ਜੀ।
ਮਹਾਰਾਜ ਕਿਰਪਾ ਕਰੇ। ਹਾਂਜੀ ਹਾਂਜੀ, ਚਲੋ।
ਠੀਕ ਹੈ ਜੀ, ਠੀਕ ਹੈ।